Good morning class, good morning students. Pratap Academy ਤੇ ਆਪ ਸਭ ਦਾ ਸਵਾਗਤ ਹੈ। ਮੇਰਾ ਨਾਮ ਕਿਰਨਪ੍ਰੀਤ ਕੌਰ ਆ। ਆਪਾਂ ਡੇਲੀ ਗਿਆਰਾਂ ਵਜੇ ਪੰਜਾਬੀ ਪੇਪਰ A ਤੇ ਪੇਪਰ B ਦੀਆਂ ਕਲਾਸਾਂ ਲੈ ਕੇ ਆਉਣੇ ਆ ਤੇ ਹੁਣ ਆਪਣੀ ਪੰਜਾਬੀ ਚੱਲ ਰਹੀ ਆ ਟੌਪਿਕ ਵਾਈਜ਼ ਸ਼ਬਦ ਸ਼੍ਰੇਣੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਠੀਕ ਹਾਂ, ਤੁਸੀਂ ਦੱਸੋ? Very good morning, Ram Ram, Radhe Radhe, ਸਤਿ ਸ਼੍ਰੀ ਅਕਾਲ ਜੀ। ਵੈਰੀ ਗੁੱਡ ਮਾਰਨਿੰਗ, ਮੈਂ ਠੀਕ ਹਾਂ, ਤੁਸੀਂ ਦੱਸੋ ਕੀ ਹਾਲ ਚਾਲ ਨੇ? ਮਨਦੀਪ ਸ਼ਰਮਾ ਜੀ, ਸੁਖੀ, ਓਕੇ। ਪੜ੍ਹ ਕੇ ਆਏ ਹੋ ਪੜਨਾਂਵ? ਅੱਜ ਵਾਲੇ ਜਿਹੜੇ ਆਪਾਂ ਪੜਨਾਂਵ ਲੈਤੇ ਆ ਦੋ ਹਜ਼ਾਰ ਗਿਆਰਾਂ ਤੋਂ ਪੀਵਾਈਕਿਊ ਲੈਤੇ ਨੇ, ਸਿਰਫ ਇੱਕ ਹੀ ਐਮਸੀਕਿਊ ਆ, ਬਾਕੀ ਪੀਵਾਈਕਿਊ ਨੇ। ਓਕੇ, ਕਰੀਏ ਕਲਾਸ ਸਟਾਰਟ। ਜਿਹੜਾ ਬੱਚਾ ਕੋਈ ਕਾਂਸਟੇਬਲ ਦੀ ਤਿਆਰੀ ਕਰਨਾ ਚਾਹੁੰਦਾ, ਆਪਣਾ ਆਫਲਾਈਨ ਬੈਚ ਆ ਸਤਾਈ ਅਕਤੂਬਰ ਤੋਂ ਸਟਾਰਟ ਹੋ ਚੁੱਕਿਆ। ਕੋਈ ਵੀ ਇਨਕੁਆਰੀ ਇਸ ਨੰਬਰਾਂ ਤੇ ਕਾਲ ਕਰਕੇ ਪੁੱਛ ਸਕਦੇ ਹੋ। Pratap Academy ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਆਫਲਾਈਨ ਤਿਆਰੀ ਤੁਸੀਂ ਕਰ ਸਕਦੇ ਹੋ। ਟਾਰਗੇਟ ਬੈਚ ਆ ਕਿ ਜਿੰਨੇ ਵੀ ਬੱਚੇ ਬੈਠਣਗੇ ਉਹਨਾਂ ਦੀ ਸਿਲੈਕਸ਼ਨ ਕਰਵਾਉਣੀ ਹੀ ਕਰਵਾਉਣੀ ਆ। ਇਹ ਟਾਈਮ ਟੇਬਲ ਆ, ਡੇਲੀ ਰਹਿੰਦਾ ਸੱਤ ਤੋਂ ਅੱਠ ਅੰਕੀ ਸਰ ਦੀ ਕਲਾਸ ਕਰੰਟ ਅਫੇਅਰ ਦੀ, ਕਿਰਨਪ੍ਰੀਤ ਮੈਮ ਦੀ ਕਲਾਸ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਆ ਜਾਂਦੀ ਆ, Reasoning ਦੀ ਦੀਪ ਸਰ ਦੀ ਕਲਾਸ, ਅੰਕੀ ਸਰ ਦੀ ਜੀਕੇ ਤੇ ਜੀਐਸ ਦੀ ਕਲਾਸ, ਮੈਥ ਦੀ ਦੀਪ ਸਰ ਦੀ ਕਲਾਸ ਅੱਠ ਤੋਂ ਨੌ ਤੇ English ਦੀ ਰਾਣਾ ਸਰ ਦੀ ਕਲਾਸ ਲੱਗਦੀ ਆ। Very good morning. ਜੇ ਕੋਈ ਵੀ ਇਨਕੁਆਰੀ ਹੋਵੇ ਜਾਂ ਕੋਈ ਪੀਵਾਈਕਿਊ ਹੋਵੇ, ਵੈਸੇ ਤਾਂ ਮਤਲਬ ਜਿੰਨੇ ਵੀ ਮੈਨੂੰ ਪੀਵਾਈਕਿਊ ਮਿਲਦੇ ਨੇ ਮੈਂ ਐਡ ਕਰੀ ਜਾਂਦੀ ਹਾਂ, ਬਟ ਫਿਰ ਵੀ ਕੋਈ ਪੀਵਾਈਕਿਊ ਹੋਵੇ ਇਹ ਨੰਬਰਾਂ ਤੇ ਆਪਣੀ ਮਤਲਬ ਪੀਵਾਈਕਿਊ ਸੈਂਡ ਕਰ ਸਕਦੇ ਹੋ, ਆਪਾਂ ਪੀਪੀਟੀ ਦੇ ਵਿੱਚ ਐਡ ਕਰਕੇ ਕਰਵਾ ਦਾਂਗੇ। ਤੇ ਇਹ ਇੰਸਟਾਗ੍ਰਾਮ ਇੰਸਟਾਗ੍ਰਾਮ ਤੇ ਟੈਲੀਗ੍ਰਾਮ ਚੈਨਲ ਆ, ਜੁੜ ਸਕਦੇ ਹੋ। ਦੋ ਤੋਂ ਛੇ ਲਾਈਵ ਕਲਾਸ ਹੁੰਦੀ ਆ। ਜੇ ਕਿਸੇ ਬੱਚੇ ਨੇ ਗਰੁੱਪ ਬੀ ਤੇ ਸੀ ਦੀ ਤਿਆਰੀ ਕਰਨੀ ਆ, Punjab GK ਮੈਥ ਦੀਆਂ ਕਲਾਸਾਂ ਚੱਲ ਰਹੀਆਂ ਨੇ। ਹੁਣ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਅੱਜ ਦੀ ਕਲਾਸ ਦੇ ਵਿੱਚ ਆਪਾਂ ਰੱਖਿਆ ਪੜਨਾਂਵ, ਕੁਛ ਕੁ ਨਾਮ ਦੇ ਵੀ ਵਿੱਚ ਮਿਲ ਗਏ ਸੀ ਪੀਵਾਈਕਿਊ, ਉਹ ਵੀ ਐਡ ਕਰੇ ਨੇ। ਨੰਬਰਿੰਗ ਪਾਉਣੀ ਆ, ਓਕੇ, ਨੰਬਰਿੰਗ ਨਾਲ ਨਾਲ ਪਾਉਣੀ ਆ ਤੁਸੀਂ ਕਿਹਦਾ ਆਨਸਰ ਕਰ ਰਹੇ ਹੋ। ਹਾਂਜੀ, ਪੰਜਾਬਣ ਚੌਦਵਾਂ ਨੰਬਰ ਹੀ ਪਾ ਦਿਓ, ਚਾਹੇ ਚੌਦਾਂ ਤੋਂ ਸਟਾਰਟ ਕਰਿਆ, ਕੱਲ ਆਪਣੇ ਤੇਰਾਂ ਹੋ ਚੁੱਕੇ ਸੀ। ਹਾਂਜੀ, ਆਨਲਾਈਨ ਵੀ ਤੁਸੀਂ ਤਿਆਰੀ ਕਰ ਸਕਦੇ ਹੋ, ਆਨਲਾਈਨ ਦਾ ਵੀ ਆਪਣਾ ਰਿਕਾਰਡਿੰਗ ਬੈਚ ਹੈ। ਸਤਿ ਸ਼੍ਰੀ ਅਕਾਲ ਜੀ। ਚੌਦਾਂ ਦਾ ਏ, ਓਕੇ।
ਬਹੁਤ ਡਾਊਟ ਆਉਂਦੇ ਨੇ ਪੜਨਾਮ ਦੇ ਵਿੱਚੋਂ। ਹੁਣ ਵਾਲੇ ਦੇ ਵਿੱਚ ਇਕੱਲੇ ਪੀ ਵਾਈ ਕਿਊ ਨੇ, ਜੋ ਵੀ ਕੋਈ ਡਾਊਟ ਆ ਕਮੈਂਟ 'ਚ ਪੁੱਛ ਸਕਦੇ ਹੋ, ਆਪਾਂ ਕਵਰ ਕਰਾਂਗੇ। ਪੀ ਵਾਈ ਕਿਊ ਬਹੁਤ ਸੌਖੇ ਆਏ ਸੀਗੇ ਤੇ ਕੱਲ ਵਾਲੀ ਕਲਾਸ 'ਚ ਹੋਣਗੇ ਐਮ ਸੀ ਕਿਊ। ਕੱਲ ਵਾਲੀ ਕਲਾਸ 'ਚ ਕੋਈ ਵੀ ਪੀ ਵਾਈ ਕਿਊ ਨਹੀਂ ਲੈ ਕੇ ਆਵਾਂਗੇ। ਜੋ, ਜਿਹੜਾ, ਜਿਸ ਪੜਨਾਮ ਦੀ ਕਿਹੜੀ ਕਿਸਮ ਹੈ? ਤਾਂ ਇਹ ਪੜਨਾਮ ਦੀ ਕਿਹੜੀ ਕਿਸਮ ਨੇ? ਸੰਬੰਧਵਾਚਕ ਪੜਨਾਮ, ਨਿੱਜਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ ਜਾਂ ਨਿਸ਼ਚੈਵਾਚਕ ਪੜਨਾਮ। ਤਾਂ ਉਹ ਪਾਸ ਹੁੰਦਾ ਜੋ ਮਿਹਨਤ ਕਰਦਾ। ਤਾਂ ਇਹ ਯੋਜਕ ਵਾਂਗ ਕੰਮ ਕਰਦੇ ਨੇ ਦੋ ਵਾਕਾਂ ਨੂੰ ਜੋੜਨ ਲਈ। ਤਾਂ ਇਹ ਕਿਹੜੀ ਕਿਸਮ ਆਪਣੀ? ਸੰਬੰਧਵਾਚਕ ਪੜਨਾਮ, ਸੰਬੰਧਵਾਚਕ ਪੜਨਾਮ ਇਹਨਾਂ ਨੂੰ ਕਹਿੰਦੇ ਆ। ਤਾਂ ਇੱਕ ਬੱਚੇ ਦਾ ਸੀ ਕਿ ਉਹ ਸ਼ਬਦ ਵੀ ਜਾਊਗਾ ਕਿਉਂਕਿ ਦੋ ਵਾਕਾਂ ਦਾ ਉਹ ਵੀ ਜੋੜ ਰਿਹਾ, ਉਹਦੀ ਥਾਂ ਤੇ ਹੀ ਜੋ ਆਇਆ, ਉਹਦੀ ਥਾਂ ਤੇ ਹੀ ਜੋ ਆਇਆ ਹੁੰਦਾ, ਤਾਂ ਇਹ ਹੀ ਜਾਣਗੇ ਜੋ, ਜਿਹੜਾ, ਜਿਸ। ਤਾਂ ਪੜਨਾਮ ਦੀ ਕਿਹੜੀ ਕਿਸਮ ਨੇ? ਸੰਬੰਧਵਾਚਕ ਪੜਨਾਮ ਨੇ। ਨਾਮ ਦੀ ਥਾਂ ਉੱਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹ ਵੀ ਬਈ ਬਹੁਤ ਵਾਰ ਪੁੱਛ ਲੈਂਦੇ ਨੇ। ਨਾਮ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਨੇ? ਕਿਰਿਆ ਵਿਸ਼ੇਸ਼ਣ ਕਹਿੰਦੇ ਨੇ, ਯੋਜਕ ਕਹਿੰਦੇ ਨੇ ਜਾਂ ਪੜਨਾਮ ਕਹਿੰਦੇ ਨੇ। ਤੇ ਨਾਲ ਦੀ ਨਾਲ ਮੈਨੂੰ ਦੱਸੋ ਪੜਨਾਮ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ? ਪੜਨਾਮ ਦੇ ਦੋ ਨਾਮ ਨੇ, ਦੁਨੀ ਚੰਦ ਕਿਸੇ ਹੋਰ ਨਾਮ ਨਾਲ ਕਹਿੰਦਾ, ਜਿਹੜੇ ਆਪਣੇ ਪਹਿਲਾਂ ਜਿਨ੍ਹਾਂ ਨੇ ਪਹਿਲੀ ਵਾਰ ਦੇ ਵਿੱਚ ਵਿਆਕਰਨ ਲਿਖੀ ਸੀ। ਨੈਟਵਰਕ ਪ੍ਰੋਬਲਮ ਹੈ। ਓਕੇ, ਤਾਂ ਨਾਮ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ? ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦਾਂ ਨੂੰ ਅਸੀਂ ਕੀ ਆਖਦੇ ਹਾਂ? ਪੜਨਾਮ। ਬਹੁਤ ਨਾਰਮਲ ਆ, ਪੇਪਰ ਏ ਦੇ ਵਿੱਚ ਇੰਨੇ ਸੌਖੇ ਵੀ ਆ ਜਾਂਦੇ ਨੇ। ਵੈਰੀ ਗੁੱਡ ਮਾਰਨਿੰਗ ਜੀ। ਮੈਂ ਆਪ ਉਸ ਨੂੰ ਬਾਹਰ ਛੱਡਣ ਗਿਆ, ਵਾਕ ਵਿੱਚ ਆਪ ਸ਼ਬਦ ਕੀ ਹੈ? ਹੁਣ ਆਪਾਂ ਦੇਖਿਆ ਸੀ ਆਪ ਸ਼ਬਦ ਸਾਡੇ ਕੋਲੇ ਪੁਰਖਵਾਚਕ ਦੇ ਵਿੱਚ ਕਿਹੜਾ ਪੁਰਖ ਹੋ ਸਕਦਾ? ਆਪ ਸ਼ਬਦ ਪੁਰਖਵਾਚਕ ਦੇ ਵਿੱਚ ਕਿਹੜਾ ਪੁਰਖ ਹੋ ਸਕਦਾ? ਤਾਂ ਇਹਦੇ ਵਿੱਚ ਵਾਕ ਦੇ ਵਿੱਚ ਵਾਕ ਦੇ ਵਿੱਚ ਆਇਆ ਆਪ ਸ਼ਬਦ ਕੀ ਆ? ਉਹ ਕਹਿੰਦੇ ਨਿੱਜਵਾਚਕ ਪੜਨਾਮ ਆ, ਪ੍ਰਸ਼ਨਵਾਚਕ ਪੜਨਾਮ ਆ, ਸੰਬੰਧਵਾਚਕ ਪੜਨਾਮ ਆ ਜਾਂ ਨਿਸ਼ਚੈਵਾਚਕ ਪੜਨਾਮ ਆ। ਤਾਂ ਹੁਣ ਇਹਦੇ ਵਿੱਚ ਕੀ ਆ? ਹਾਂਜੀ, ਤਾਂ ਜਦੋਂ ਕਰਤਾ ਦੇ ਨਾਲ ਆ ਕੇ, ਜਦੋਂ ਕਰਤਾ ਦੇ ਨਾਲ ਆ ਕੇ, ਕਰਤਾ ਦੀ ਥਾਂ ਤੇ ਕੌਣ ਆ ਜਾਊਗਾ? ਨਾਮ ਜਾਂ ਪੜਨਾਮ ਆ ਜਾਊਗਾ। ਕਰਤਾ ਦੇ ਨਾਲ ਆ ਕੇ ਉਹਦੀ ਨਿੱਜਤਾ ਦੱਸਦਾ, ਖੁਦ, ਆਪ, ਆਪਸ। ਤਾਂ ਜਦੋਂ ਇਹ ਸ਼ਬਦ ਆ ਕੇ ਨਿੱਜਤਾ ਦੱਸਣ ਤਾਂ ਇਹ ਕੀ ਹੋ ਜਾਣਗੇ? ਨਿੱਜਵਾਚਕ ਪੜਨਾਮ। ਆਪ ਨੇ ਤਿਆਰੀ ਕੀਤੀ, ਆਪ ਨੇ ਤਿਆਰੀ ਕੀਤੀ, ਤਾਂ ਫਿਰ ਇਹਨੇ ਵਗ ਜਾਣਾ ਸੀ ਪੁਰਖਵਾਚਕ ਦੇ ਵਿੱਚ ਸੈਕਿੰਡ ਪੁਰਖ। ਬਟ ਜਦੋਂ ਇਹ ਕਰਤਾ ਦੇ ਨਾਲ ਆਇਆ, ਕਰਤਾ ਦੇ ਨਾਲ ਆਇਆ, ਤਾਂ ਕੀ ਚ ਵਗ ਗਿਆ? ਨਿੱਜਵਾਚਕ ਪੜਨਾਮ ਦੇ ਵਿੱਚ ਜਾਂਦਾ ਰਿਹਾ। ਅਗਲਾ, ਜਿਹੜਾ ਕੋਈ ਜਿਹੜਾ ਕੋਈ ਵੀ ਇਸ ਠੱਗ ਦੀ ਮਦਦ ਕਰੇਗਾ ਉਸ ਨਾਲ ਵੀ ਉਹੀ ਸਲੂਕ ਕੀਤਾ ਜਾਵੇਗਾ ਜੋ ਇਸ ਨਾਲ ਹੋ ਰਿਹਾ ਹੈ। ਤਾਂ ਇਹ ਆਪਣੇ ਆਪ ਚ ਕੰਪਲੀਟ ਵਾਕ ਆ। ਇਸ ਵਾਕ ਵਿੱਚ ਕਰਮਵਾਰ, ਸੰਬੰਧਵਾਚਕ ਅਤੇ ਅਨਿਸ਼ਚੈਵਾਚਕ ਪੜਨਾਮ ਦੀ ਪਛਾਣ ਕਰੋ।
ਪੀ ਵਾਈ ਕਿਊ ਆ। ਹਾਂਜੀ, ਮੱਧਮ ਪੁਰਖ ਹੁੰਦਾ ਫਿਰ ਇਹ ਆਪ ਸ਼ਬਦ, ਬਟ ਕਰਤਾ ਨਾਲ ਲਾ ਕੇ ਤਾਂ ਨਿੱਜਤਾ ਦੱਸੇ ਤਾਂ ਨਿੱਜਵਾਚਕ ਪੜਨਾਂਵ। ਓਕੇ, ਤਾਂ ਇਹ ਜਿਹੜਾ ਵਾਕ ਆ ਉਹਦੇ ਵਿੱਚ ਤੁਸੀਂ ਪਹਿਲਾਂ ਵੇਖਣਾ ਸੰਬੰਧਵਾਚਕ। ਹੁਣ ਜਿਹੜੇ ਦੋ ਵਾਕਾਂ ਦੇ ਵਿੱਚ ਯੋਜਕ ਦਾ ਆ ਕੇ ਕੰਮ ਕਰਨਾ, ਦੋ ਵਾਕਾਂ ਦੇ ਵਿੱਚ ਆ ਕੇ ਪੜਨਾਮ ਜਦੋਂ ਯੋਜਕ ਦਾ ਕੰਮ ਕਰਦਾ, ਜੋੜਨ ਦਾ ਕੰਮ ਕਰਦਾ, ਠੀਕ ਆ, ਤਾਂ ਹੁਣ ਇਹਦਾ ਅਨਿਸ਼ਚੈ ਹੁੰਦਾ। ਤਾਂ ਹੁਣ ਜਿਹੜਾ ਸੰਬੰਧਵਾਚਕ ਆ, ਠੀਕ ਆ, ਉਹਦੇ ਵਿੱਚੋਂ ਅਨਿਸ਼ਚੈ ਜਿਹਦੇ ਬਾਰੇ ਕੁਝ ਪਤਾ ਨਹੀਂ ਕੋਈ, ਤਾਂ ਇਹਦੇ ਵਿੱਚ ਆ ਜਾਏਗਾ ਕੋਈ ਸ਼ਬਦ। ਓਕੇ, ਠੱਗ ਦਾ ਨਾਮ ਹੋ ਗਿਆ, ਇਹ ਆਪਣਾ ਉਸ ਪੜਨਾਮ ਆ। ਪੜਨਾਮ ਦੇ ਵਿੱਚ ਪੁਰਖਵਾਚਕ ਪੜਨਾਮ, ਪੁਰਖਵਾਚਕ ਪੜਨਾਮ ਚ ਵੀ ਤੀਜਾ ਪੁਰਖ, ਪੁਰਖਵਾਚਕ ਪੜਨਾਮ ਚ ਵੀ ਤੀਜਾ ਪੁਰਖ ਵਗ ਜਾਂਦਾ ਤੇ ਨਿਸ਼ਚੈਵਾਚਕ ਪੜਨਾਮ ਚ ਵੀ ਆ ਜਾਂਦਾ। ਤਾਂ ਇਹ ਨਹੀਂ ਹੋਣਾ ਸੀ, ਤਾਂ ਆਨਸਰ ਕੀ ਆਉਣਾ ਸੀਗਾ? ਜਿਹੜਾ ਕੋਈ। ਅਠਾਰਵੇਂ ਨੰਬਰ ਦਾ ਆਨਸਰ, ਕਈ ਕੁੜੀਆਂ ਗੈਰ ਹਾਜ਼ਰ ਹਨ, ਸ਼ਬਦ ਸ਼੍ਰੇਣੀ ਦੀ ਪਛਾਣ ਕਰੋ। ਇਹਦੇ ਵਿੱਚ ਸ਼ਬਦ ਸ਼੍ਰੇਣੀ, ਓਕੇ, ਜਿਹੜਾ ਕਈ ਸ਼ਬਦ ਆ ਇਹ ਕਿਹੜੀ ਸ਼ਬਦ ਸ਼੍ਰੇਣੀ ਚ ਆ, ਇਹਦੀ ਪਛਾਣ ਕਰਨੀ ਆ, ਇਹ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਊਗਾ। ਕਈ ਕੁੜੀਆਂ ਦਾ ਨਾਮ ਆ, ਕੁੜੀਆਂ ਦਾ ਨਾਂ ਦੱਸਣ ਬਹਿ ਜਾਓ, ਕੁੜੀਆਂ ਦਾ ਨਾਮ ਨੇ ਜਿਹੜਾ ਕੋਈ। ਹਾਂਜੀ, ਅਠਾਰਵੇਂ ਦਾ, ਕਈ ਕੁੜੀਆਂ ਗੈਰ ਹਾਜ਼ਰ ਹਨ, ਤਾਂ ਆਨਸਰ ਕਰੋ ਇਹਦਾ। Thank you ਜਿਹੜੇ ਪਹਿਲੀ ਵਾਰ ਅੱਜ ਲਾਈਵ ਆਏ ਨੇ, ਲਾਈਵ ਆ ਜਾ ਕਰੋ, ਬਹੁਤਾ ਟਾਈਮ ਖਰਾਬ ਮੈਂ ਨਹੀਂ ਕਰਦੀ। ਮੈਨੂੰ ਵੀ ਇਹ ਆਨਸਰ ਹੀ ਚਾਹੀਦਾ ਸੀਗਾ, ਇਹ ਆਨਸਰ ਹੀ ਚਾਹੀਦਾ ਸੀਗਾ। ਹੈਪੀ ਸ਼ਰਮਾ ਜੀ, ਸ਼ਰਮਾ ਜੀ, ਸਾਰੇ ਸ਼ਰਮਾ ਹੀ। ਓਕੇ ਓਕੇ ਓਕੇ, ਸੁੱਖੀ ਦਾ ਸਹੀ ਆ। ਹਾਂ, ਹੁਣ ਤੁਸੀਂ ਇੱਕ ਗੱਲ ਦੇਖੋ, ਵੈਸੇ ਆਪਾਂ ਪੜਨਾਮ ਕਰ ਰਹੇ ਹਾਂ, ਜ਼ਰੂਰੀ ਨਹੀਂਗਾ ਕਿ ਮੈਂ ਪੜਨਾਮ ਵਾਲੇ ਹੀ ਲੈ ਕੇ ਆਉਂਗੀ। ਇੱਥੇ ਕੀ ਆਇਆ ਹੋਇਆ? ਪੜਨਾਮ ਆਉਂਦਾ ਕਿਹਦੇ ਲਈ ਆ, ਕਿਹਦੇ ਥਾਂ ਤੇ ਆਉਂਦਾ? ਪੜਨਾਮ ਆਉਂਦਾ ਨਾਮ ਦੀ ਥਾਂ ਤੇ, ਅਸੀਂ ਪੜਨਾਮ ਦੀ ਵਰਤੋਂ ਕਰਦੇ ਹਾਂ, ਬਟ ਇੱਥੇ ਤਾਂ ਨਾਮ ਆਇਆ ਪਿਆ ਨਾਲ। ਕਈ ਕੁੜੀਆਂ, ਕਈ ਕੁੜੀਆਂ, ਤਾਂ ਨਾਮ ਦੇ ਨਾਲ ਕੀ ਆ ਜਾਂਦਾ? ਨਾਮ ਦੀ ਥਾਂ ਤੇ ਪੜਨਾਮ ਆ ਜਾਂਦਾ, ਬਟ ਨਾਮ ਤੇ ਪੜਨਾਮ ਦੇ ਨਾਲ ਕੀ ਆਉਂਦਾ ਹੁੰਦਾ? ਵਿਸ਼ੇਸ਼ਣ ਆਉਂਦਾ ਹੁੰਦਾ। ਇਹਦੇ ਜਾਣਾ ਹੀ ਨਹੀਂ ਸੀਗਾ, ਇਹ ਵਾਲਾ ਦਾ ਹੋ ਹੀ ਨਹੀਂ ਸਕਦਾ ਸੀਗਾ। ਤਾਂ ਨਾ ਕੀ ਆਊਗਾ? ਵਿਸ਼ੇਸ਼ਣ ਆ, ਨਿਸ਼ਚਿਤ ਵਾਚਕ ਵਿਸ਼ੇਸ਼ਣ ਆਉਣਾ ਸੀਗਾ। ਪੇਪਰ ਵਾਲੇ ਨੇ ਇਸ ਤਰੀਕੇ ਨਾਲ ਹੀ ਦਿੱਤਾ ਸੀ, ਪੀ ਵਾਈ ਕਿਊ ਆ। ਹਾਂਜੀ, ਹੁਣ ਸਹੀ ਆ, ਅੱਖਾਂ ਬੰਦ ਕਰਕੇ ਨਹੀਂ ਉੱਥੇ ਲਾਉਣਾ। ਹਾਂ, ਤਾਂ ਮਤਲਬ ਕੁੜੀਆਂ ਨਾਮ ਆ, ਨਾਮ ਦੇ ਵਿੱਚ ਆਮ ਨਾਮ ਆ, ਆਮ ਨਾਮ ਦਾ ਬਹੁਵਚਨ ਬਣਦਾ ਹੁੰਦਾ, ਖਾਸ ਨਾਮ ਦਾ ਬਹੁਵਚਨ ਨਹੀਂ ਬਣਦਾ। ਤਾਂ ਉਹਦੀ ਵਿਸ਼ੇਸ਼ਤਾ ਦੱਸਣ ਲਈ ਕੀ ਆਉਂਦਾ? ਵਿਸ਼ੇਸ਼ਣ ਆਉਂਦਾ। ਸਹੀ ਤਰੀਕੇ ਨਾਲ ਗਿਣਤੀ ਨਹੀਂ ਦੱਸੀ ਤਾਂ ਉਹਦੇ ਵਿੱਚ ਅਨਿਸ਼ਚਿਤ ਵਾਚਕ ਵਿਸ਼ੇਸ਼ਣ ਆਉਣਾ ਸੀਗਾ, ਤੇ ਵਿਸ਼ੇਸ਼ਣ ਹੁੰਦਾ ਆਪਣਾ ਪੰਜ ਤਰ੍ਹਾਂ ਦਾ। ਹੁਣ ਜੋ ਆਨਸਰ ਦਿੱਤਾ ਸੀ ਉਹ ਇੱਥੇ ਆਉਣਾ ਸੀ। ਕਈ ਗੈਰ ਹਾਜ਼ਰ ਹਨ, ਕਈ ਗੈਰ ਹਾਜ਼ਰ ਹਨ, ਜੇ ਇਦਾਂ ਸਵਾਲ ਪੁੱਛਦੇ ਕਈ ਕੁੜੀਆਂ ਗੈਰ ਹਾਜ਼ਰ ਹਨ ਤਾਂ ਵਿਸ਼ੇਸ਼ਣ ਦੇ ਵਿੱਚ ਜਾਊਗਾ। ਕਈ ਗੈਰ ਹਾਜ਼ਰ ਹਨ, ਇੱਥੇ ਕਿਸੇ ਵੀ ਨਾਮ ਨਹੀਂ ਆਇਆ, ਤਾਂ ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਪੜਨਾਮ ਕਹਿੰਦੇ ਆ। ਬਟ ਜਦੋਂ ਕਿਸੇ ਗਿਣਤੀ ਦੀ ਗੱਲ ਹੋ ਰਹੀ ਆ ਤਾਂ ਉਹਦੇ ਵਿੱਚ ਜਿਹੜੀ ਪ੍ਰੋਪਰ ਗਿਣਤੀ ਨਹੀਂ ਦੱਸੀ ਹੁੰਦੀ, ਤਾਂ ਉਹਦੇ ਵਿੱਚ ਆਉਣਾ ਸੀ ਅਨਿਸ਼ਚੈਵਾਚਕ ਪੜਨਾਮ।
ਨਾਮ ਹੋ ਗਿਆ ਹੋਊਗਾ, ਨਾਮ ਦੇ ਵਿੱਚ ਗਲਤੀ ਨਹੀਂ ਕਰੋਗੇ, ਇਹ ਮੈਨੂੰ ਪਤਾ। ਓਕੇ, ਕੱਲ ਨੂੰ ਮੈਂ ਮਿਕਸ ਲੈ ਕੇ ਆਉਂਗੀ, ਐਮਸੀਕਿਊ ਲੈ ਕੇ ਆਉਂਗੀ। ਤੇ ਪੜਨਾਮ ਤੇ ਵਿਸ਼ੇਸ਼ਣ ਇਹਨਾਂ ਦੀਆਂ ਸ਼੍ਰੇਣੀਆਂ ਇੱਕ ਦੂਜੇ ਨਾਲ ਮੈਚ ਕਰਦੀਆਂ ਨੇ, ਇਹਦੇ ਵਿੱਚ ਨਾ ਉੱਥੇ ਗਲਤ ਕਰਿਆ ਉਹ। ਕਿਹੜੀ ਕਿਸਮ ਪੜਨਾਮ ਦੀ ਨਹੀਂ ਹੈ? ਕਿਹੜੀ ਕਿਸਮ ਇਹਨਾਂ ਵਿੱਚੋਂ ਜਿਹੜੀ ਪੜਨਾਮ ਦੀ ਨਹੀਂ ਹੈ? ਪ੍ਰਸ਼ਨਵਾਚਕ ਪੜਨਾਮ, ਸੰਬੰਧਵਾਚਕ ਪੜਨਾਮ, ਨਿੱਜਵਾਚਕ ਪੜਨਾਮ ਜਾਂ ਵਸਤੂਵਾਚਕ ਪੜਨਾਮ। ਤਾਂ ਕਿਹੜੀ ਕਿਸਮ ਪੜਨਾਮ ਦੀ ਨਹੀਂ ਹੈ? ਨੰਬਰਿੰਗ ਪਾ ਦਿਆ ਕਰੋ ਗੱਗੀ, ਬਾਕੀ ਬੱਚੇ ਵੀ। ਵੀਹ ਦਾ, ਹਾਂਜੀ। ਤਾਂ ਵਸਤੂਵਾਚਕ ਕੀ ਹੁੰਦਾ ਸਾਡੇ ਕੋਲੇ? ਵਸਤੂਵਾਚਕ ਹੁੰਦਾ ਸਾਡੇ ਕੋਲੇ ਨਾਮ, ਜਿਹੜੇ ਵੀ ਸ਼ਬਦਾਂ ਦੀ ਅਸੀਂ ਗਿਣਤੀ ਨਹੀਂ ਕਰ ਸਕਦੇ, ਨੰਬਰਿੰਗ ਨਹੀਂ ਕਰ ਸਕਦੇ, ਤੇ ਉਹਨਾਂ ਨੂੰ ਅਸੀਂ ਵੇਟ ਕਰਦੇ ਹਾਂ। ਓਕੇ, ਵਸਤੂ ਜਿਵੇਂ ਦੁੱਧ, ਪਾਣੀ, ਰੇਤ, ਇਹ ਵਾਲੇ ਕੀ ਨੇ? ਵਸਤੂਵਾਚਕ ਨਾਮ ਨੇ। ਲੱਕੜ ਵਸਤੂਵਾਚਕ ਨਾਮ ਆ, ਲੱਕੜ ਤੋਂ ਕੁਰਸੀ ਬਣ ਗਈ, ਆਮ ਨਾਮ ਆ। ਆਮ ਨਾਮ ਦੀ ਗਿਣਤੀ ਕਰ ਸਕਦੇ ਆ, ਵਸਤੂਵਾਚਕ ਦੀ ਗਿਣਤੀ ਨਹੀਂ ਕਰ ਸਕਦੇ। ਤੇ ਜਿਹੜਾ ਹੁੰਦਾ ਸਾਡੇ ਕੋਲ ਖਾਸ ਨਾਮ, ਉਹ ਹੁੰਦਾ ਹੀ ਇੱਕ ਆ, ਨਾ ਉਹਦਾ ਬਹੁਵਚਨ ਹੁੰਦਾ ਤੇ ਨਾ ਉਹਦੀ ਅਸੀਂ ਗਿਣਤੀ ਕਰਦੇ ਆ। ਤਾਂ ਇਹ ਕਿਹਦੀ ਕਿਸਮ ਆ? ਨਾਮ ਦੀ ਕਿਸਮ ਆ। ਓਕੇ, ਇਹ ਉਹੀ ਸੇਮ ਹੀ ਆ ਗਿਆ। ਕਈ ਗੈਰ ਹਾਜ਼ਰ ਹਨ, ਵਾਕ ਵਿੱਚ ਕਈ ਸ਼ਬਦ ਕਿਸ ਰੂਪ ਵਿੱਚ ਆਇਆ ਹੈ? ਹੁਣ ਤਾਂ ਨਹੀਂ ਗਲਤ ਕਰੋਗੇ, ਕਿਸ ਰੂਪ ਦੇ ਵਿੱਚ ਆਇਆ ਹੋਇਆ? ਲਵਪ੍ਰੀਤ ਸਿੰਘ, ਓਕੇ, ਕੋਈ ਨਹੀਂਗਾ, ਤੁਸੀਂ ਇੱਥੋਂ ਸਟਾਰਟ ਕਰ ਲਓ। ਕਲਾਸ ਦੇ ਵਿੱਚ ਤਾਂ ਪੁੱਛਦੇ ਹੁੰਦੇ ਆ ਕਿ ਹਰੇਕ ਬੱਚਾ ਪੰਜ ਪੰਜ ਵਸਤੂਵਾਚਕ ਨਾਮ ਸੁਣਾਊਗਾ। ਹਾਂ, ਗੁੱਡ। ਇੱਕੀ ਦਾ, ਹਾਂਜੀ, ਇਹਦਾ ਹੁਣ ਤੁਹਾਡਾ ਸਹੀ ਹੋਊਗਾ ਕਿਉਂਕਿ ਇੱਥੇ ਕੋਈ ਨਾਮ ਨਹੀਂ ਆਇਆ। ਜੇ ਇੱਥੇ ਕੋਈ ਨਾਮ ਆ ਜਾਂਦਾ, ਕਈ ਮੁੰਡੇ ਗੈਰ ਹਾਜ਼ਰ ਹਨ, ਕਈ ਕੁੜੀਆਂ ਗੈਰ ਹਾਜ਼ਰ ਹਨ, ਕਈ ਬੱਚੇ ਗੈਰ ਹਾਜ਼ਰ ਹਨ, ਤਾਂ ਫਿਰ ਇਹਨੇ ਕੀ ਚ ਵਗ ਜਾਣਾ ਸੀ? ਵਿਸ਼ੇਸ਼ਣ ਦੇ ਵਿੱਚ ਜਾਂਦੇ ਰਹਿਣਾ ਸੀਗਾ। ਇਹ ਪੰਜਾਬ ਪੁਲਿਸ ਦੇ ਵਿੱਚ ਪੁੱਛਿਆ ਹੋਇਆ ਸੀਗਾ ਦੋ ਹਜ਼ਾਰ ਚੌਵੀ ਦਾ ਪੀ ਵਾਈ ਕਿਊ ਆ। ਨਾਮ ਸ਼ਬਦ ਦੀ ਗਿਣਤੀ ਨੂੰ ਪ੍ਰਗਟ ਕਰਨ ਵਾਲੀ ਸ਼੍ਰੇਣੀ ਹੈ, ਕਿਉਂਕਿ ਹੁਣ ਉਹ ਕਲਾਸ ਲੱਗਦੀ ਆ ਤਾਂ ਨਾਲ ਹੀ ਥਿਊਰੀ ਤੇ ਟੈਸਟ ਚੱਲ ਰਹੇ ਨੇ ਕਾਂਸਟੇਬਲ ਵਾਲਿਆਂ ਦੇ ਬੈਚ ਦੇ। ਲੇਟ ਨੇ ਬਾਈ, ਸਾਰੇ ਹੀ ਲੇਟ ਨੇ। ਤਾਂ ਨਾਮ ਸ਼ਬਦ ਦੀ ਗਿਣਤੀ ਦੱਸਣ ਲਈ ਪ੍ਰਗਟ ਕਰਨ ਵਾਲੀ ਸ਼੍ਰੇਣੀ ਨੂੰ ਕੀ ਕਹਿੰਦੇ ਅਸੀਂ? ਪੜਨਾਮ, ਕਾਰ, ਵਚਨ ਜਾਂ ਲਿੰਗ? ਇਹ ਨਾਮ ਦੀ ਥਾਂ ਤੇ ਜੋ ਸ਼ਬਦ ਆਉਂਦਾ, ਨਾਮ ਦੀ ਥਾਂ ਤੇ ਜੋ ਵੀ ਸ਼ਬਦ ਆਉਂਦਾ, ਨਾਮ ਦੀ ਥਾਂ ਤੇ ਜੋ ਵੀ ਸ਼ਬਦ ਆਉਂਦਾ, ਉਹਨੂੰ ਅਸੀਂ ਕੀ ਆਖ ਦਿੰਦੇ ਆ? ਉਹਨੂੰ ਅਸੀਂ ਪੜਨਾਮ ਆਖ ਦਿੰਦੇ ਆ। ਉਹ ਕਹਿੰਦੇ ਕੋਈ ਵੀ ਨਾਮ ਆ, ਕੋਈ ਵੀ ਨਾਮ ਆ, ਉਹਦੀ ਜਿਹੜੀ ਗਿਣਤੀ ਦੱਸ ਰਹੇ ਨੇ, ਗਿਣਤੀ ਦੱਸ ਰਹੇ ਨੇ, ਉਹ ਸ਼ਬਦਾਂ ਨੂੰ ਅਸੀਂ ਕੀ ਕਹਿੰਦੇ ਆ? ਇਹ ਆਨਸਰ ਕਿੱਦਾਂ ਕਰ ਸਕਦੇ ਹੋ ਵੀਰੇ? ਸੀ।
ਹਾਂ, ਤਾਂ ਇਹ ਮਤਲਬ ਜਿਹੜਾ ਨਾਮ ਆ ਉਹ ਇੱਕ ਵਚਨ ਆ ਜਾਂ ਬਹੁ ਵਚਨ? ਕੁੜੀ ਪਤਾ ਲੱਗ ਗਿਆ, ਇੱਕ ਕੁੜੀ ਦੀ ਗੱਲ ਹੋ ਰਹੀ ਆ। ਮੈਂ ਕਹਤਾ ਕੁੜੀਆਂ, ਤੁਹਾਨੂੰ ਪਤਾ ਲੱਗੂ ਦੋ ਜਾਂ ਦੋ ਤੋਂ ਵੱਧ ਆ। ਤਾਂ ਸਾਡੇ ਕੋਲੇ ਵਚਨ ਕੀ ਆ ਕੇ ਕਰਦਾ? ਇੱਕ ਵਚਨ ਜਾਂ ਬਹੁ ਵਚਨ? ਇੱਕ ਚੀਜ਼ ਆ ਜਾਂ ਦੋ ਜਾਂ ਦੋ ਤੋਂ ਵੱਧ ਨੇ? ਤਾਂ ਕੀ ਆਉਣਾ ਸੀਗਾ? ਇਹ ਹੁੰਦਾ ਥੋੜਾ ਜਿਹਾ ਦਿਮਾਗ ਲਾ ਕੇ, ਹੁੰਦਾ ਸੌਖਾ ਹੀ ਆ, ਠੀਕ ਆ। ਤਾਂ ਉਹ ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਕੀ ਆਖਾਂਗੇ? ਪੜਨਾਮ ਆਖਾਂਗੇ। ਘਰ ਕੀ ਆ? ਨਾਮ ਆ, ਆਮ ਨਾਮ ਆ। ਤਾਂ ਇਹ ਆਪਣੇ ਕੋਲੇ ਲਿੰਗ ਦੋ ਤਰ੍ਹਾਂ ਦੇ ਨੇ ਤੇ ਨਾਮ ਦੀ ਥਾਂ ਤੇ ਨਾਮ ਦੀ ਗਿਣਤੀ ਦੱਸਣ ਲਈ ਅਸੀਂ ਕਿਹਦੀ ਵਰਤੋਂ ਕਰਦੇ ਹਾਂ? ਵਚਨ ਦੀ ਵਰਤੋਂ ਕਰਦੇ ਹਾਂ। ਕਾਂਸਟੇਬਲ 'ਚ ਵੀ ਔਖੇ ਆਉਂਦੇ ਨੇ ਸਵਾਲ, ਸੋਚਣ ਵਾਲੇ ਆਉਂਦੇ ਨੇ, ਇਹ ਵੀ ਉੱਥੋਂ ਹੀ ਆ। ਹੇਠ ਲਿਖਿਆਂ ਵਿੱਚੋਂ ਪੜਨਾਮ ਸ਼ਬਦ ਕਿਹੜਾ ਹੈ? ਇਹਨਾਂ ਦੇ ਵਿੱਚੋਂ ਪੜਨਾਮ ਸ਼ਬਦ ਕਿਹੜਾ ਹੈ? ਸੀ, ਰਾਮ, ਤੁਸੀਂ, ਪਾਣੀ। ਤਾਂ ਪੜਨਾਮ ਸ਼ਬਦ ਕਿਹੜਾ ਹੈ? ਸੀ ਆਪਣੇ ਕੋਲੇ ਕੀ ਆ? ਕਿਰਿਆ। ਰਾਮ ਕੀ ਆ? ਨਾਮ। ਨਾਮ ਦੇ ਵਿੱਚ ਵੀ ਕਿਹੜਾ? ਖਾਸ ਨਾਮ। ਪਾਣੀ ਕੀ ਆਪਣੇ ਕੋਲੇ? ਨਾਮ। ਨਾਮ ਦੇ ਵਿੱਚ ਵੀ ਕਿਹੜਾ? ਵਸਤੂਵਾਚਕ ਨਾਮ। ਹਾਂ, ਬਚਨ। ਹਾਂਜੀ, ਤਾਂ ਹੁਣ ਮੈਨੂੰ ਨਾਲ ਦੀ ਨਾਲ ਹੀ ਦੱਸੋ, ਜਿਹੜਾ ਤੁਸੀਂ ਸ਼ਬਦ ਆ ਇਹ ਪੜਨਾਮ ਆ, ਪੜਨਾਮ ਦੇ ਵਿੱਚ ਪੁਰਖਵਾਚਕ ਪੜਨਾਮ ਆ, ਪੁਰਖਵਾਚਕ ਪੜਨਾਮ ਦੇ ਵਿੱਚ ਕਿਹੜਾ ਪੁਰਖ ਆ? ਨਾਲ ਦੀ ਨਾਲ ਹੀ ਲਿਖ ਦਿਆ ਕਰੋ। ਹਾਂਜੀ, ਤੁਸੀਂ ਪੰਜਾਬਣ ਸਹੀ ਆ। ਸੀ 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 ਦੇਵਨਾਗਰੀ ਲਿਪੀ। ਚੰਡੀਗੜ੍ਹ ਪੰਜਾਬ ਅਤੇ ਹਰਿਆਣੇ ਦੀ ਰਾਜਧਾਨੀ ਹੈ। ਵਾਕ ਵਿੱਚ ਆਮ ਨਾਮ ਕਿੰਨੇ ਹਨ? ਤਾਂ ਇਹਨਾਂ ਦੇ ਵਿੱਚੋਂ ਆਮ ਨਾਮ ਕਿੰਨੇ ਆਏ ਨੇ? ਇਹ ਕੰਪਲੀਟ ਵਾਕ ਦੇ ਵਿੱਚ, ਇਹ ਵਾਕ ਦੇ ਵਿੱਚ ਆਮ ਨਾਮ ਕਿੰਨੇ ਆਏ ਹਨ? ਹਾਂਜੀ, ਮੱਧਮ ਸੁੱਖੀ ਸਹੀ ਆ। ਤੁਸੀਂ ਪਹਿਲਾ ਪੁਰਖ। ਇੱਕ ਵਾਰੀ ਜਿਹੜੇ ਬੱਚੇ ਨੇ ਨਵੀਂ ਨਵੀਂ ਤਿਆਰੀ ਸਟਾਰਟ ਕਰੀ ਹੋਈ ਆ ਨਾ, ਜਾਂ ਜਿਹੜੇ ਬੱਚੇ ਇੱਥੇ ਬੈਠੇ ਹੋਏ ਨੇ ਆਫਲਾਈਨ ਬੈਚ ਵਾਲੇ ਸਤਾਈ ਵਾਲੇ, ਪਿੱਛੇ ਨਾਮ ਤੇ ਪੜਨਾਮ ਦੇ ਵੇਖ ਲਿਓ ਤੇ ਜਾਂ ਵੇਟ ਕਰ ਲਓ, ਆਫਲਾਈਨ ਹੋ ਜਾਣਾ। ਹਾਂਜੀ, ਤਾਂ ਇਹਦੇ ਵਿੱਚ ਜੇ ਪੁੱਛ ਲੈਂਦੇ ਖਾਸ ਨਾਮ ਕਿੰਨੇ ਆਏ ਹੋਏ ਨੇ, ਚੰਡੀਗੜ੍ਹ ਇੱਕ ਆ, ਬਹੁਵਚਨ ਨਹੀਂ ਬਣੂਗਾ, ਪੰਜਾਬ ਤੇ ਹਰਿਆਣਾ ਤਾਂ ਤਿੰਨ ਆਏ ਨੇ ਆਪਣੇ ਕੋਲੇ ਖਾਸ ਨਾਮ। ਰਾਜਧਾਨੀ ਇਹ ਪਤਾ ਨਹੀਂ ਤਾਂ ਕਿਹੜੀ ਰਾਜਧਾਨੀ, ਰਾਜਧਾਨੀ ਆ ਅਠਾਈ ਸਟੇਟ ਨੇ, ਕਿੰਨੀਆਂ ਰਾਜਧਾਨੀਆਂ ਨੇ, ਕਿੰਨੇ ਸਟੇਟਾਂ ਦੀਆਂ ਸਾਂਝੀਆਂ ਰਾਜਧਾਨੀਆਂ ਨੇ। ਓਕੇ, ਤਾਂ ਇਹਦੇ ਵਿੱਚ ਆਮ ਨਾਮ ਕਿੰਨੇ ਆਏ ਹੋਏ ਨੇ? ਆਮ ਨਾਮ ਕਿੰਨੇ ਆਏ ਹੋਏ ਨੇ? ਇੱਕ। ਖਾਸ ਨਾਮ ਕਿੰਨੇ ਆਏ ਹੋਏ ਨੇ? ਤਿੰਨ ਆਉਣਾ ਸੀਗਾ। ਜੇ ਟੋਟਲ ਨਾਮ ਪੁੱਛ ਲੈਂਦੇ, ਟੋਟਲ ਨਾਮ ਕਿੰਨੇ ਆਏ ਹੋਏ ਨੇ? ਚਾਰ। ਬਾਕੀ ਵੀ ਦੇਖਿਆ ਕਰੋ, ਆਮ ਨਾਮ, ਰਾਜਧਾਨੀ। ਇਹ ਬਈ ਪੀਵਾਈ ਕਿਉਂ ਨਹੀਂ ਸੀਗਾ ਬਣਾਇਆ ਸੀਗਾ। ਕੋਈ ਗੀਤ ਗਾ ਰਿਹਾ ਹੈ, ਕੋਈ ਪੜਨਾਮ ਦੀ ਕਿਹੜੀ ਕਿਸਮ ਹੈ? ਕੋਈ ਪੜਨਾਮ ਦੀ ਕਿਹੜੀ ਕਿਸਮ ਹੈ? ਕੋਈ ਗੀਤ ਗਾ ਰਿਹਾ ਹੈ, ਗੀਤ ਜਿਹੜਾ ਇਹ ਸ਼ਬਦ ਹੈ ਕਿਹੜੀ ਸ਼ਬਦ ਸ਼੍ਰੇਣੀ ਚ ਜਾਊਗਾ? ਗੀਤ ਸ਼ਬਦ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਊਗਾ, ਇਹ ਵੀ ਦੱਸ ਦਿਓ ਮੈਨੂੰ। ਕੋਈ ਗੀਤ ਗਾ ਰਿਹਾ ਹੈ, ਸੰਬੰਧਵਾਚਕ ਪੜਨਾਮ, ਨਿੱਜਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ ਆ, ਨਿਸ਼ਚੈਵਾਚਕ ਪੜਨਾਮ।
ਇੱਕ ਨਵੰਬਰ। ਹਾਂਜੀ, ਪੰਜਾਬ ਅਤੇ ਹਰਿਆਣਾ। ਪੰਜਾਬ ਦੀ ਮੰਗ ਕਿਹਨੇ ਰੱਖੀ ਸੀ? ਹਰਿਆਣੇ ਦੀ ਮੰਗ ਕਿਹਨੇ ਰੱਖੀ ਸੀ? ਪੰਜਾਬ ਹਰਿਆਣੇ ਨਾਲ ਪੰਜਾਬ ਦੇ ਕਿੰਨੇ ਜ਼ਿਲ੍ਹੇ ਲੱਗਦੇ ਨੇ? ਕਿੰਨੀ ਕਿਲੋਮੀਟਰ ਸੀਮਾ ਅਸੀਂ ਹਰਿਆਣੇ ਨਾਲ ਸ਼ੇਅਰ ਕਰਦੇ ਹਾਂ? ਕਿਹੜੇ ਕਿਹੜੇ ਜ਼ਿਲ੍ਹੇ ਲੱਗਦੇ ਨੇ? ਹਰਿਆਣੇ ਦੀ ਮੰਗ ਹੁਕਮ ਸਿੰਘ ਨੇ, ਪੰਜਾਬ ਦੀ ਮੰਗ ਮਾਸਟਰ ਤਾਰਾ ਸਿੰਘ ਨੇ। ਓਕੇ, ਇਹ ਵਾਲੀ ਚੀਜ਼ਾਂ ਵੀ ਯਾਦ ਹੋਣੀਆਂ ਚਾਹੀਦੀਆਂ ਨੇ। ਜਦੋਂ ਆਪਣੀ ਹਾਈ ਕੋਰਟ ਬਣੀ, ਪਹਿਲੇ ਮੁੱਖ ਜੱਜ ਕੌਣ ਸੀਗੇ? ਅੱਜ ਦੇ ਟਾਈਮ 'ਚ ਕਿੰਨੀ ਗਿਣਤੀ ਹੈ ਜੱਜ ਦੀ? ਉਹਨਾਂ ਦੇ ਵਿੱਚ ਕਿੰਨੀਆਂ ਫੀਮੇਲ ਹੈ? ਕਿਹੜੇ ਆਰਟੀਕਲ 'ਚ ਆਉਂਦਾ ਹਾਈ ਕੋਰਟ? ਓਕੇ, ਇਹ ਵਾਲੀ ਚੀਜ਼ਾਂ ਵੀ ਨਾਲ ਦੀ ਨਾਲ ਤੁਸੀਂ ਦਿਮਾਗ 'ਚ ਲੈ ਕੇ ਆਇਆ ਕਰੋ, ਜਿਨ੍ਹਾਂ ਨੂੰ ਮਤਲਬ ਇਹ ਹੈਗਾ ਕਿ ਇਹਦੇ ਦੇਖਣ ਸਾਰ ਹੀ ਹੋ ਜਾਣਗੇ ਸਵਾਲ। ਹਾਂਜੀ, ਕੋਈ ਗੀਤ ਗਾ ਰਿਹਾ ਹੈ ਤਾਂ ਇਹ ਕਿਹਦੇ ਵਿੱਚ ਆਊਗਾ? ਗੀਤ ਸ਼ਬਦ ਕਿਹੜੀ ਸ਼ਬਦ ਸ਼੍ਰੇਣੀ 'ਚ ਆਊਗਾ? ਉਹਦਾ ਆਨਸਰ ਵੀ ਕਰੋ ਵੀ। ਹਾਂਜੀ, ਤਾਂ ਇਹਦੇ ਵਿੱਚ ਆ ਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਇਹ ਜਾਊਗਾ। ਓਕੇ, ਇਹ ਸਕੂਟਰ ਹੈ, ਪੀ ਵਾਈ ਕਿਊ ਆ ਪੀ ਟੀ ਪਲੱਸ ਬੀ ਦਾ। ਇਹ ਜਿਹੜਾ ਪੜਨਾਂਵ ਦੀ ਕਿਹੜੀ ਕਿਸਮ ਹੈ? ਇਹ ਪੜਨਾਂਵ ਦੀ ਕਿਹੜੀ ਕਿਸਮ ਹੈ? ਹਾਂਜੀ, ਸੰਤ ਫਤਿਹ ਸਿੰਘ। ਫਤਿਹ ਸ਼ਬਦ ਕਿਹੜੀ ਭਾਸ਼ਾ ਦਾ ਦੱਸੋ? ਨਿਸ਼ਚੈਵਾਚਕ ਪੜਨਾਂਵ, ਨਿੱਜਵਾਚਕ ਪੜਨਾਂਵ, ਵਸਤੂਵਾਚਕ ਪੜਨਾਂਵ ਨਹੀਂ ਹੁੰਦਾ ਬਈ, ਨਾਮ ਹੁੰਦਾ ਆ ਨਿਸ਼ਚੈਵਾਚਕ ਪੜਨਾਂਵ। ਇਹ ਸਕੂਟਰ ਹੈ। ਹੁਣ ਕਈ ਵਾਰੀ ਬੱਚੇ ਦਾ ਕਨਫਿਊਜ਼ ਹੋ ਜਾਂਦੇ ਨੇ, ਜਿਵੇਂ ਉਹ ਤੇ ਇਹ, ਇਹ ਆਪਣੇ ਕੋਲੇ ਪੁਰਖਵਾਚਕ ਪੜਨਾਂਵ ਦੇ ਵਿੱਚ ਵੀ ਪਏ ਨੇ। ਹਾਂਜੀ ਹੈਪੀ, ਸਹੀ ਆ। ਗੀਤ ਆਪਣੇ ਕੋਲੇ ਨਾਮ ਆ, ਭਾਵਵਾਚਕ ਨਾਮ ਆ। ਓਕੇ, ਆਪਾਂ ਗੀਤ ਨੂੰ ਟੱਚ ਨਹੀਂ ਕਰ ਸਕਦੇ, ਸਿਰਫ ਫੀਲ ਕਰ ਸਕਦੇ ਹੁੰਦੇ ਆ। ਓਕੇ, ਜਿਹੜਾ ਇਹ ਤੇ ਉਹ ਸ਼ਬਦ ਆ, ਇਹ ਤੇ ਉਹ ਸ਼ਬਦ ਆ, ਇਹ ਆਪਣੇ ਕੋਲੇ ਪੁਰਖਵਾਚਕ ਪੜਨਾਂਵ ਦੇ ਵਿੱਚ ਵੀ ਪਏ ਨੇ। ਕਿਹੜਾ ਪੁਰਖ? ਤੀਜੇ ਪੁਰਖ ਦੇ ਵਿੱਚ ਵੀ ਪਏ ਨੇ। ਉਹ ਜਾਂਦਾ ਹੈ, ਉਹ ਜਾਂਦਾ ਹੈ, ਜਾਂ ਉਹ ਪੜ੍ਹਦਾ ਹੈ, ਉਹ ਪੜ੍ਹਦਾ ਹੈ, ਉਹ ਜਾਂਦਾ ਹੈ, ਜਾਂ ਇਹ ਪੜ੍ਹਦਾ ਹੈ, ਇਹ ਜਾਂਦਾ ਹੈ, ਤਾਂ ਫਿਰ ਇਹਨੇ ਕਿਹਦੇ ਵਿੱਚ ਜਾਂਦੇ ਰਹਿਣਾ ਸੀ? ਪੁਰਖ, ਕਿਸੇ ਬੰਦੇ ਲਈ, ਪੁਰਖਵਾਚਕ ਲਈ। ਫਿਰ ਇਹਨੇ ਜਾਂਦਾ ਰਹਿਣਾ ਸੀ ਤੀਜਾ ਪੁਰਖਵਾਚਕ ਪੜਨਾਂਵ, ਉਹ ਜਾਂ ਇਹ। ਜਦੋਂ ਇਹ ਕਿਸੇ ਚੀਜ਼ ਬਾਰੇ ਇਸ਼ਾਰਾ ਕਰੇ ਜਾਂ ਕਿਸੇ ਨੂੰ, ਉਹ ਮੇਰਾ ਵੀਰ ਹੈ, ਜਾਂ ਉਹ ਸਕੂਲ ਦਾ ਪ੍ਰਿੰਸੀਪਲ ਹੈ, ਉਹ ਸਕੂਲ ਦਾ ਪ੍ਰਿੰਸੀਪਲ ਹੈ, ਜਾਂ ਉਹ ਮੇਰਾ ਵੀਰ ਹੈ, ਜਦੋਂ ਕਿਸੇ ਬਾਰੇ ਇਸ਼ਾਰਾ ਕਰਕੇ ਨਿਸ਼ਚੈ ਕਰਦੇ ਤਾਂ ਉਦੋਂ ਇਹ ਕਿਹਦੇ ਵਿੱਚ ਜਾਂਦੇ ਰਹਿੰਦੇ ਨੇ? ਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਜਾਂਦੇ ਨੇ। ਪੁਰਖਵਾਚਕ ਪੜਨਾਂਵ ਦੇ ਵਿੱਚ ਆਉਣ ਲਈ ਪੁਰਖ ਲਈ ਵਰਤੇ ਜਾਂਦੇ ਨੇ ਇਹ, ਪੁਰਖ ਲਈ, ਬੰਦੇ ਲਈ। ਓਕੇ, ਤਾਂ ਇਹ ਸਕੂਟਰ ਹੈ, ਇਹ ਸਕੂਟਰ ਹੈ, ਤਾਂ ਇਹ ਕਿਹਦੇ ਵਿੱਚ ਜਾਊਗਾ? ਨਿਸ਼ਚੈਵਾਚਕ ਪੜਨਾਂਵ ਚ, ਨਿੱਜਵਾਚਕ ਪੜਨਾਂਵ ਚ। ਇਹੀ ਦਿੱਤਾ ਸੀ ਉਹਨਾਂ ਨੇ, ਵਿਸ਼ੇਸ਼ਣ ਨਹੀਂ ਦਿੱਤਾ ਸੀ। ਪੀ ਵਾਈ ਕਿਊ ਆ ਪੀ ਟੀ ਪਲੱਸ ਬੀ ਦਾ। ਹਾਂਜੀ ਸੁੱਖੀ, ਮੈਂ ਕੱਲ ਨੂੰ ਕਵਰ ਕਰ ਦੂੰਗੀ, ਥੋੜੇ ਹਾਈ ਲੈਵਲ ਹੁੰਦੇ ਨੇ, ਇੱਕ ਵਾਰੀ ਤੁਸੀਂ ਪੜ੍ਹ ਕੇ ਆਇਓ ਥਿਊਰੀ। ਤਾਂ ਇਹ ਕਿਹਦੇ ਵਿੱਚ ਜਾਊਗਾ? ਇਹ ਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਜਾਊਗਾ, ਇਹ ਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਜਾਊਗਾ। ਇੱਥੇ ਵਿਸ਼ੇਸ਼ਣ ਨਹੀਂ ਦਿੱਤਾ ਸੀਗਾ, ਤਾਂ ਇਹਦਾ ਆਨਸਰ ਆਉਣਾ ਸੀਗਾ ਨਿਸ਼ਚੈਵਾਚਕ ਪੜਨਾਂਵ ਦੇ ਵਿੱਚ।
ਠੀਕ ਆ, ਇਹਦੇ ਵਿੱਚ ਇਹੀ ਹੀ ਦਿੱਤਾ ਸੀ ਪੀਟੀ ਪਲੱਸ ਬੀ ਨੇ ਦੋ ਹਜ਼ਾਰ ਸੋਲਾਂ ਦਾ ਸ਼ਾਇਦ, ਨਹੀਂ ਦੋ ਹਜ਼ਾਰ ਅਠਾਰਾਂ ਦਾ ਇਹ ਪੀਵਾਈਕਿਊ ਆ। ਤਾਂ ਇਹ ਇਹਦੇ ਵਿੱਚ ਉਹਨਾਂ ਨੇ ਵਿਸ਼ੇਸ਼ਣ ਨਹੀਂ ਦਿੱਤਾ ਸੀ, ਤਾਂ ਕਰਕੇ ਅਸੀਂ ਕੀ ਲਾਉਣਾ ਸੀਗਾ? ਨਿਸ਼ਚੈਵਾਚਕ ਪੜਨਾਮ ਲਾਉਣਾ ਸੀਗਾ। ਤੀਜਾ ਪੁਰਖ, ਨਿਸ਼ਚੈਵਾਚਕ ਪੜਨਾਮ ਤੇ ਵਿਸ਼ੇਸ਼ਣ ਦੇ ਵਿੱਚ ਡਾਊਟ ਹੈਗੇ ਨੇ, ਕੱਲ ਨੂੰ ਮੈਂ ਕਵਰ ਕਰ ਦੂੰਗੀ। ਹੁਣ ਇਹ ਬੜਾ ਸੋਹਣਾ ਚਿੱਤਰ ਹੈ, ਕਿਹੜੀ ਕਿਸਮ ਪੜਨਾਮ ਹੈ ਇਹਨਾਂ ਦੇ ਵਿੱਚੋਂ, ਕਿਹੜੀ ਕਿਸਮ ਆਈ ਹੋਈ ਆ ਪੜਨਾਮ ਦੀ, ਕਿਹੜੀ ਕਿਸਮ ਆਈ ਹੋਈ ਆ? ਸੰਬੰਧਵਾਚਕ ਪੜਨਾਮ ਆਇਆ ਹੋਇਆ, ਨਿੱਜਵਾਚਕ ਪੜਨਾਮ ਆਇਆ ਹੋਇਆ, ਨਿਸ਼ਚੈਵਾਚਕ ਪੜਨਾਮ ਆਇਆ ਹੋਇਆ ਜਾਂ ਅਨਿਸ਼ਚੈਵਾਚਕ ਪੜਨਾਮ ਆਇਆ ਹੋਇਆ? ਕੱਲ ਵਾਲੀ ਕਲਾਸ ਦੇ ਵਿੱਚ ਹੋ ਜਾਊਗਾ ਇਹ। ਇੱਕ ਵਾਰੀ ਤੁਸੀਂ ਨਿਸ਼ਚੈਵਾਚਕ ਪੜਨਾਮ ਪੜ੍ਹ ਕੇ ਆਇਓ ਤੇ ਤੀਜਾ ਪੁਰਖ, ਪੁਰਖ ਵਾਲੇ ਦੇ ਵਿੱਚ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਪੁਰਖ ਦਾ ਜਿਹੜਾ ਕੀ ਆਉਂਦਾ ਉਹ ਹਮੇਸ਼ਾ ਪੁਰਖ ਲਈ ਆਉਂਦਾ। ਹੁਣ ਇਹਦੇ ਵਿੱਚ ਨਿਸ਼ਚੈਵਾਚਕ ਤੇ ਵਿਸ਼ੇਸ਼ਣ, ਜਦੋਂ ਮੈਂ ਵਿਸ਼ੇਸ਼ਣ ਕਰਵਾਤਾ ਦੋਵਾਂ 'ਚ ਫਰਕ ਪਤਾ ਲੱਗ ਜਾਊਗਾ। ਪੀ ਟੀ ਪਲੱਸ ਬੀ ਦੇ ਵਿੱਚ ਕੁਝ ਕੁ ਚੀਜ਼ਾਂ ਇਦਾਂ ਦੀਆਂ ਨੇ ਆਪਾਂ ਬਾਅਦ 'ਚ ਰਿਟ ਵੀ ਨਹੀਂ ਪਾਉਂਦੇ, ਉਹ ਫਿਰ ਉੱਥੇ ਵਿਸ਼ੇਸ਼ਣ ਲਿਖ ਕੇ ਦਿੰਦੇ ਨਹੀਂ, ਪੜਨਾਮ ਲਿਖ ਕੇ ਦਿੱਤਾ ਹੋਇਆ। ਇਹ ਸੇਮ ਹੀ ਕਾਪੀ ਪੇਸਟ ਨੇ ਪੀ ਟੀ ਪਲੱਸ ਬੀ ਦੇ। ਇਹ ਬੜਾ ਸੋਹਣਾ ਚਿੱਤਰ ਹੈ, ਇਹ ਕੀ ਹੈ? ਸੰਬੰਧਵਾਚਕ ਪੜਨਾਮ ਆ, ਨਿੱਜਵਾਚਕ ਪੜਨਾਮ ਆ, ਨਿਸ਼ਚੈਵਾਚਕ ਪੜਨਾਮ ਆ ਜਾਂ ਅਨਿਸ਼ਚੈਵਾਚਕ ਪੜਨਾਮ ਆ? ਤਾਂ ਇਹਦੇ ਵਿੱਚ ਕੀ ਆਉਣਾ ਸੀ? ਨਿਸ਼ਚੈਵਾਚਕ ਪੜਨਾਮ ਆ। ਕਿਸੇ ਬਾਰੇ ਮਤਲਬ ਇਸ਼ਾਰਾ ਕਰਕੇ, ਕਿਸੇ ਬਾਰੇ ਇਸ਼ਾਰਾ ਕਰਕੇ ਉਹਦੇ ਬਾਰੇ ਨਿਸ਼ਚੈ ਦੱਸਦਾ ਕਿ ਇਹ ਇਹ ਠੀਕ ਆ। ਤਾਂ ਇਹਦੇ ਵਿੱਚ ਆਉਣਾ ਸੀ ਨਿਸ਼ਚੈਵਾਚਕ ਪੜਨਾਮ ਆਉਣਾ ਸੀਗਾ। ਕਿਹੜਾ ਇਕੱਠਵਾਚਕ ਨਾਮ ਨਹੀਂ ਹੈ ਇਹਨਾਂ ਦੇ ਵਿੱਚੋਂ, ਕਿਹੜਾ ਇਕੱਠਵਾਚਕ ਨਾਮ ਨਹੀਂ ਹੈ? ਇਹ ਵੀ ਪੰਜਾਬ ਪੁਲਿਸ ਦਾ ਪੇਪਰ ਆ। ਇੱਕ ਵਾਰੀ ਕੱਲ ਵਾਲੀ ਕਲਾਸ ਦੇ ਵਿੱਚ ਮੈਂ ਵਿਸ਼ੇਸ਼ਣ ਜਿੱਥੇ ਤੁਸੀਂ ਡਾਊਟ ਲੈਂਦੇ ਹੋ ਤੇ ਪੜਨਾਮ ਦੇ ਵਿੱਚ ਜਿੱਥੇ ਵੀ ਡਾਊਟ ਨੇ, ਦੋਵਾਂ ਨੂੰ ਇੱਕ ਹੀ ਸਲਾਈਡ ਤੇ ਪਹਿਲਾਂ ਵੀ ਕਰਵਾਇਆ ਹੋਇਆ, ਲਿਆਵਾਂਗੇ, ਡਾਊਟ ਹੋ ਜਾਊਗਾ, ਕਲੀਅਰ ਹੋ ਜਾਊਗਾ ਤੁਹਾਡਾ ਡਾਊਟ। ਠੀਕ ਆ। ਫੌਜ ਇਕੱਠਵਾਚਕ ਨਾਮ ਆ, ਇੱਕ ਕੋਈ ਖੜਾ ਹੋਇਆ ਆਪਾਂ ਕਹਾਂਗੇ ਫੌਜੀ ਖੜਾ ਜਾਂ ਸਿਪਾਹੀ ਖੜਾ। ਕੁਛ ਕੁ ਦੋ ਜਾਂ ਦੋ ਤੋਂ ਵੱਧ ਖੜੇ ਨੇ, ਫੌਜ। ਜਮਾਤ ਇਕੱਠਵਾਚਕ ਆ, ਸਭਾ ਇਕੱਠਵਾਚਕ ਆ, ਤੇ ਤੁਸੀਂ ਕੀ ਆ? ਪੜਨਾਮ। ਪੜਨਾਮ ਦੇ ਵਿੱਚ ਵੀ ਕੀ? ਸੈਕਿੰਡ ਪੁਰਖ, ਮੱਧਮ ਪੁਰਖ, ਹਾਂਜੀ ਦੂਜਾ ਪੁਰਖ ਵੀ। ਇਹ ਬਹੁਤ ਵਾਰ ਆਪਣਾ ਹੋ ਚੁੱਕਿਆ। ਜਿਹੜੇ ਮਿਹਨਤ ਕਰਦੇ ਹਨ ਉਹ ਸਫਲ ਹੁੰਦੇ ਹਨ। ਹੁਣ ਜਿਹੜਾ ਉਹ ਸ਼ਬਦ ਆ ਪੁਰਖ ਲਈ ਆਇਆ ਤਾਂ ਇਹ ਉਹ ਸਫਲ ਹੁੰਦੇ ਨੇ। ਹਾਂਜੀ ਸਟਾਰਟ ਹੋਣਗੀਆਂ, ਬਾਕੀ ਤੁਸੀਂ ਸ਼ਬਦ ਸ਼੍ਰੇਣੀਆਂ ਦਾ ਕਰੋ। ਉਹ ਸਫਲ ਹੁੰਦੇ ਨੇ। ਹੁਣ ਉਹ ਨਹੀਂ ਆਪਾਂ ਉਹਨੂੰ ਨਹੀਂ ਲੈ ਕੇ ਜਾ ਸਕਦੇ ਹੁੰਦੇ ਆਪਾਂ। ਇਹਨਾਂ ਦੇ ਵਿੱਚੋਂ ਜਿਹੜੇ ਮਿਹਨਤ ਕਰਦੇ ਹਨ, ਜਿਹੜੇ ਸ਼ਬਦ ਕਿਹਦੇ ਵਿੱਚ ਜਾਊਗਾ? ਨਿੱਜਵਾਚਕ ਪੜਨਾਮ ਚ, ਨਿਸ਼ਚੈਵਾਚਕ ਪੜਨਾਮ ਚ, ਪੁਰਖਵਾਚਕ ਪੜਨਾਮ ਚ ਜਾਂ ਸੰਬੰਧਵਾਚਕ ਪੜਨਾਮ ਚ? ਤਾਂ ਇਹਦੇ ਵਿੱਚ ਜਿਹੜੇ ਮਿਹਨਤ ਕਰਦੇ ਹਨ ਉਹ ਕਿਹਦੇ ਵਿੱਚ ਜਾਊਗਾ? ਸੰਬੰਧਵਾਚਕ ਪੜਨਾਂਵ ਦੇ ਵਿੱਚ ਜਾਊਗਾ। ਓਕੇ, ਹੇਠ ਲਿਖਿਆਂ ਵਿੱਚੋਂ ਕਿਹੜਾ ਪੜਨਾਮੀ ਜੁੱਟ ਸੰਬੰਧਵਾਦੀ ਸੰਬੰਧਵਾਦੀ ਜਾਂ ਸੰਬੰਧਵਾਚਕ ਤੇ ਅਨਿਸ਼ਚੈ ਪੜਨਾਮੀ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜੁੱਟ ਹੈ? ਇੱਕ ਹੀ ਪੇਪਰ ਦੇ ਵਿੱਚ ਹੀ ਪੜਨਾਂਵ ਦੇ ਦੋ ਸਵਾਲ ਆਏ ਸੀ। ਪਹਿਲਾਂ ਉਹਨਾਂ ਨੇ ਵਾਕ ਪਾਇਆ ਸੀਗਾ, ਉਹਦੇ ਵਿੱਚੋਂ ਕੱਢਣੇ ਸੀਗੇ, ਬਾਅਦ ਦੇ ਵਿੱਚ ਉਹਨਾਂ ਨੇ ਦੋ ਤਿੰਨ ਸਵਾਲ ਅੱਗੇ ਜਾ ਕੇ ਪਾਤਾ ਸੀਗਾ। ਤੇ ਇੱਕ ਰਿਕੁਐਸਟ ਆ, ਜੇ ਕਿਸੇ ਬੱਚੇ ਕੋਲੇ ਨਾਮ ਜਾਂ ਪੜਨਾਂਵ ਦੇ ਕੋਈ ਹੋਣ, ਮਤਲਬ ਵਧੀਆ ਵਧੀਆ ਲੈਵਲ ਦੇ ਹੋਣ ਸਵਾਲ, ਤਾਂ ਤੁਸੀਂ ਜਿਹੜੇ ਮੈਂ ਸਟਾਰਟਿੰਗ 'ਚ ਨੰਬਰ ਦਿਖਾਏ ਸੀ ਉਹਨਾਂ ਤੇ ਸੈਂਡ ਕਰ ਦਿਓ। ਬਾਕੀ ਜਿੰਨੇ ਵੀ ਮੈਨੂੰ ਮਿਲੀ ਜਾਂਦੇ ਨੇ ਮੈਂ ਐਡ ਕਰੀ ਜਾਂਦੀ ਆ। ਹਾਂਜੀ, ਤਾਂ ਇਹਦੇ ਵਿੱਚੋਂ ਉਹਦਾ ਇਹਦਾ ਪੁਰਖਵਾਚਕ ਦੇ ਵਿੱਚ ਆ ਗਿਆ, ਤਾਂ ਇਹਦੇ ਵਿੱਚ ਆਊਗਾ ਜਿਹੜਾ ਕੋਈ, ਜਿਹੜਾ ਕੋਈ। ਨਾਮ ਦੀ ਥਾਂ ਤੇ ਵਰਤੇ ਜਾਂਦੇ ਸ਼ਬਦ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਆਪਾਂ? ਪੜਨਾਂਵ ਕਹਿੰਦੇ ਹੁੰਦੇ। ਨਾਮ ਦੀ ਥਾਂ ਤੇ ਵਰਤੇ ਜਾਂਦੇ ਸ਼ਬਦ ਰਾਹੀਂ ਜਦੋਂ ਕੋਈ ਪ੍ਰਸ਼ਨ ਪੁੱਛਿਆ ਜਾਵੇ ਤਾਂ ਉਹ ਕਿਹੜਾ ਪੜਨਾਂਵ ਹੈ? ਤਾਂ ਉਹ ਕਿਹੜਾ ਪੜਨਾਂਵ ਹੁੰਦਾ ਹੈ? ਨਿੱਜਵਾਚਕ ਪੜਨਾਂਵ ਕਰਤਾ ਦੇ ਨਾਲ ਆ ਕੇ ਉਹਦੀ ਨਿੱਜਤਾ ਦੱਸਦਾ, ਅਨਿਸ਼ਚੈਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ ਜਾਂ ਪ੍ਰਸ਼ਨਵਾਚਕ ਪੜਨਾਂਵ। ਓਕੇ, ਆਪਾਂ ਇੱਕ ਚੀਜ਼ ਬਾਰ-ਬਾਰ ਕਰ ਰਹੇ ਹਾਂ, ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕੀ ਆਖ ਦਿੰਦੇ ਹਾਂ? ਪੜਨਾਂਵ ਆਖ ਦਿੰਦੇ ਹਾਂ। ਨਾਮ ਦੀ ਇੱਕ ਸ਼ਬਦ ਸ਼੍ਰੇਣੀ ਆ ਵਸਤੂਵਾਚਕ ਨਾਮ। ਨਾਮ ਦੀ ਇੱਕ ਅੱਗੇ ਸੌਰੀ ਨਾਮ ਦੀ ਅੱਗੇ ਕਿਸਮ ਆ ਵਸਤੂਵਾਚਕ ਨਾਮ। ਮੈਨੂੰ ਇਹ ਦੱਸੋ, ਜਦੋਂ ਆਪਾਂ ਕਿਸੇ ਵਸਤੂ ਕਿਸੇ ਵਸਤੂਵਾਚਕ ਨਾਮ ਦੀ ਥਾਂ ਤੇ ਪੜਨਾਂਵ ਲੈ ਕੇ ਆਉਣਾ ਹੋਵੇ ਤਾਂ ਕਿਹੜਾ ਪੜਨਾਂਵ ਆਊਗਾ? ਮੈਂ ਦੁਬਾਰਾ ਰਿਪੀਟ ਕਰਦੀ ਹਾਂ, ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕੀ ਆਖਦੇ ਹਾਂ? ਪੜਨਾਂਵ ਆਖਦੇ ਹਾਂ। ਛੇ ਕਿਸਮਾਂ ਦਾ ਪੜਨਾਂਵ ਆ, ਇਹਨਾਂ ਦੇ ਵਿੱਚੋਂ ਉਹ ਕਿਹੜੀ ਕਿਸਮ ਆ ਜਿਹੜੀ ਨਾਮ ਦੀ ਵਸਤੂਵਾਚਕ ਵਸਤੂਵਾਚਕ ਨਾਮ ਦੀ ਥਾਂ ਤੇ ਆ ਸਕਦੀ ਆ? ਕੱਲ ਨੂੰ ਇਹ ਚੀਜ਼ਾਂ ਸੋਚ ਕੇ ਆਉਣੀਆਂ, ਕੱਲ ਨੂੰ ਆਪਾਂ ਹਾਈ ਲੈਵਲ ਦਾ ਟੈਸਟ ਰੱਖਾਂਗੇ ਐਮਸੀਕਿਊ ਦਾ। ਤਾਂ ਜਦੋਂ ਕੋਈ ਸਵਾਲ ਪੁੱਛਿਆ ਜਾਵੇ ਤਾਂ ਉਹਨੂੰ ਕੀ ਕਵਾਂਗੇ? ਪ੍ਰਸ਼ਨਵਾਚਕ ਪੜਨਾਂਵ ਕਵਾਂਗੇ। ਅਸੀਂ ਕੱਲ ਜਾਵਾਂਗੇ, ਵਾਕ ਵਿੱਚ ਪੜਨਾਂਵ ਲੱਭੋ, ਤਾਂ ਇਹ ਵਾਕ ਦੇ ਵਿੱਚ ਪੜਨਾਂਵ ਲੱਭੋ। ਬਾਕੀ ਸ਼ਬਦ ਵੀ ਦੱਸ ਦਿਓ ਕਿਹੜੀ ਕਿਹੜੀ ਸ਼ਬਦ ਸ਼੍ਰੇਣੀ 'ਚ ਜਾਣਗੇ। ਅਸੀਂ ਕੱਲ ਜਾਵਾਂਗੇ ਜਾਂ ਸਾਰੇ। ਤਾਂ ਕਿਰਿਆ ਤੋਂ ਬਿਨਾ ਪ੍ਰਸ਼ਨਵਾਚਕ ਪੜਨਾਂਵ। ਓਕੇ, ਕਿਰਿਆ ਤੋਂ ਬਿਨਾ ਕਿਸੇ ਵਾਕ ਦੀ ਕਲਪਨਾ ਨਹੀਂ ਕਰ ਸਕਦੇ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਲਈ ਕੀ ਆਉਂਦੇ ਨੇ? ਕਿਰਿਆ ਵਿਸ਼ੇਸ਼ਣ ਆਉਂਦੇ ਨੇ। ਕਿਰਿਆ ਵਿਸ਼ੇਸ਼ਣ ਕਿੰਨੇ ਤਰ੍ਹਾਂ ਦੇ ਨੇ? ਅੱਠ ਤਰ੍ਹਾਂ ਦੇ। ਤਾਂ ਇਹਦੇ ਵਿੱਚ ਅਸੀਂ ਅਸੀਂ ਕਿਹੜਾ ਪੁਰਖਵਾਚਕ ਪੜਨਾਂਵ ਆ? ਇੱਕ ਵਚਨ ਆ ਜਾਂ ਬਹੁ ਵਚਨ ਨੇ? ਇਹ ਵੀ ਦੱਸ ਦਿਓ। ਤੁਸੀਂ ਆਨਸਰ ਨਹੀਂ ਕਰਿਆ ਮੇਰੇ ਸਵਾਲ ਦਾ। ਵਸਤੂਵਾਚਕ ਨਾਮ ਦੀ ਥਾਂ ਤੇ ਪੜਨਾਂਵ ਦੀ ਕਿਹੜੀ ਕਿਸਮ ਆਊਗੀ? ਹਾਂਜੀ, ਉੱਤਮ ਪੁਰਖ, ਇੱਕ ਵਚਨ ਜਾਂ ਬਹੁ ਵਚਨ? ਬੁਖਾਰ, ਪਿਆਰ, ਸਮਝ। ਓਕੇ, ਨਾਮ ਦੀ ਕਿਸਮ ਹੈ, ਤਾਂ ਇਹ ਨਾਮ ਦੀ ਕਿਹੜੀ ਕਿਸਮ ਆ? ਸੰਬੰਧਵਾਚਕ, ਇਹ ਨਾਮ ਨਹੀਂ ਹੁੰਦਾ, ਪੜਨਾਂਵ ਹੁੰਦਾ। ਵਸਤੂਵਾਚਕ ਪੜਨਾਂਵ, ਭਾਵਵਾਚਕ ਪੜਨਾਂਵ ਜਾਂ ਖਾਸ ਨਾਮ। ਕੱਲ ਵਿਸ਼ੇਸ਼ਣ ਆ। ਹਾਂਜੀ, ਕੱਲ ਕੀ ਆ? ਕਾਲਵਾਚਕ ਕਿਰਿਆ ਵਿਸ਼ੇਸ਼ਣ, ਕਾਲਵਾਚਕ ਕਿਰਿਆ ਵਿਸ਼ੇਸ਼ਣ। ਹਾਂਜੀ, ਠੀਕ ਹੈ ਪੁੱਤ, ਜਿਨ੍ਹਾਂ ਨੇ ਉਹ ਪੰਜਾਬ ਪੁਲਿਸ ਗੁਰਕੀਰਤ।
ਵਾਈਟ ਪੈਨ ਨਾ ਹੁਣ ਹੁਣ ਤਾਂ ਖਤਮ ਹੀ ਹੋਣ ਵਾਲੀ ਹੋ ਗਈ ਪੁੱਤ, ਲੈ। ਹਾਂਜੀ, ਤਾਂ ਇਹ ਕੀ ਆਊਗਾ? ਇਹਨਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ, ਇਹਨਾਂ ਨੂੰ ਕੀ ਰੱਖਾਂਗੇ? ਭਾਵਵਾਚਕ। ਖਾਸ ਨਾਮ ਦਾ ਕਦੇ ਬਹੁਵਚਨ ਨਹੀਂ ਬਣਦਾ। ਪੰਜਾਬ, ਚੰਡੀਗੜ੍ਹ, ਪਾਕਿਸਤਾਨ, ਲਾਹੌਰ, ਇਹਨਾਂ ਦਾ ਕਦੇ ਵੀ ਬਹੁਵਚਨ ਨਹੀਂ ਬਣਦਾ। ਵਸਤੂ ਵਸਤੂਵਾਚਕ ਨਾਮ ਦੀ ਕਦੇ ਵੀ ਗਿਣਤੀ ਨਹੀਂ ਕਰ ਸਕਦੇ। ਇਹਨਾਂ ਦਾ ਹਮੇਸ਼ਾ weight ਪੰਜ ਮੀਟਰ ਕੱਪੜਾ, ਇੱਕ ਲੀਟਰ ਦੁੱਧ, ਇੱਕ ਗਲਾਸ ਪਾਣੀ, ਕੋਈ ਨਾ ਕੋਈ ਇਕਾਈ ਹੁੰਦੀ ਆ। ਹਾਂਜੀ, ਸੰਬੰਧਵਾਚਕ ਇਹ ਨਾਮ ਨਹੀਂ ਹੁੰਦਾ, ਇਹ ਆਪਣੇ ਕੋਲੇ ਪੜਨਾਮ ਹੁੰਦਾ। ਸਾਰੇ ਹੀ ਹਾਜ਼ਰ ਸਨ ਪਰ ਕੁਸਕਿਆ ਕੋਈ ਨਹੀਂ। ਕੋਈ ਜਿਹੜਾ ਇਹਦੇ ਵਿੱਚ ਵਾਕ ਦੇ ਵਿੱਚ ਸ਼ਬਦ ਆਇਆ, ਇਸ ਵਾਕ ਦੇ ਵਿੱਚੋਂ ਕੋਈ ਸ਼ਬਦ ਆਇਆ, ਪੜਨਾਮ ਦੀ ਕਿਸਮ ਹੈ। ਤਾਂ ਪੜਨਾਮ ਦੀ ਕਿਹੜੀ ਕਿਸਮ ਹੈ? ਆ ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿੱਜਵਾਚਕ ਪੜਨਾਮ ਜਾਂ ਸੰਬੰਧਵਾਚਕ ਪੜਨਾਮ। ਤਾਂ ਕੋਈ ਕਿਹੜੀ ਕਿਸਮ ਹੈ? ਹਾਂਜੀ, ਇਹਦਾ ਹੁਣ ਠੀਕ ਹੋਣਾ ਚਾਹੀਦਾ। ਇਹਦੇ ਉੱਤੇ ਬਹੁਤ ਵਾਰੀ ਪੁੱਛਦੇ ਨੇ ਇਹ ਸਵਾਲ। ਤਾਂ ਇਹ ਕੀ ਆ? ਨਿਸ਼ਚੈਵਾਚਕ ਪੜਨਾਮ ਹੈ। ਪੜਨਾਮ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਪੜਨਾਮ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਕਰੋ ਆਨਸਰ। ਇਹ ਜਿੰਨੇ ਵੀ ਮੈਨੂੰ ਪੀਵਾਈਕਿਊ ਮਿਲੇ ਸੀ, ਥੋੜੇ ਜਿਹੇ ਰਹਿ ਗਏ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਪੇਪਰ ਹੋਏ ਸੀਗੇ ਤੇ ਦੋ ਹਜ਼ਾਰ ਚੌਵੀ ਦੇ ਕੁਛ ਕੁ ਰਹਿ ਗਏ, ਉਹ ਕੱਲ ਨੂੰ ਐਡ ਕਰਕੇ ਨਾਲ ਲੈ ਕੇ ਆਵਾਂਗੇ ਐਮਸੀਕਿਊ। ਕੱਲ ਨੂੰ ਪੜਨਾਮ ਖਤਮ ਹੋ ਜਾਊਗਾ ਤੇ ਅੱਜ ਦਾ ਲਾਸਟ ਦਿਨ ਆ, ਪੜਨਾਮ ਨੂੰ ਚੰਗੀ ਤਰੀਕੇ ਨਾਲ ਪੜ੍ਹ ਕੇ ਆਇਓ। ਸੋਚੋ, ਕੱਲ ਨੂੰ ਸਟੇਟਮੈਂਟ 'ਚ ਮਿਲੂਗਾ ਇਹ ਸਵਾਲ ਕਿ ਵਸਤੂਵਾਚਕ ਨਾਮ ਦੀ ਥਾਂ ਤੇ ਪੜਨਾਮ ਦੀ ਕਿਹੜੀ ਕਿਸਮ ਆ ਸਕਦੀ ਆ। ਹਾਂਜੀ ਪੁੱਤ, ਮੇਰੀ ਇਹੀ ਕੋਸ਼ਿਸ਼ ਆ ਮੈਂ ਵਧੀਆ ਤੋਂ ਵਧੀਆ ਕਲਾਸ ਲੈ ਕੇ ਆਵਾਂ ਤੇ ਕਿ ਤੁਸੀਂ ਟਾਈਮ ਕੱਢ ਕੇ ਆਉਣੇ ਵੀ ਹੋ ਹਨਾ, ਤੇ ਕੁਛ ਨਾ ਕੁਛ ਤਾਂ ਤੁਸੀਂ ਸਿੱਖ ਕੇ ਜਾਓ, ਮੇਰੀ ਕੋਸ਼ਿਸ਼ ਇਹੀ ਆ। ਤਾਂ ਕਿਹੜੇ ਨਾਮ ਨਾਲ? ਦੂਜਾ ਨਾਮ, ਓਕੇ, ਦੂਜਾ ਨਾਮ, ਦੂਜਾ ਨਾਮ, ਓਕੇ। ਇਹ ਮੈਂ ਇੱਕ ਬੁੱਕ ਪੜ੍ਹ ਰਹੀ ਸੀ ਦੁਨੀ ਚੰਦ ਦੀ, ਤਾਂ ਦੁਨੀ ਚੰਦ ਕਦੇ ਵੀ ਉੱਥੇ ਪੜਨਾਮ ਨਹੀਂ ਵਰਤਦਾ। ਜੇ ਕਿਸੇ ਨੇ ਪੜ੍ਹਨੀ ਹੋਈ ਟੈਲੀਗ੍ਰਾਮ ਤੇ ਮਿਲ ਜਾਂਦੀ ਉਹਦੀ ਪੀਡੀਐਫ, ਤੇ ਬਹੁਤ ਡੀਪਲੀ ਉਹਨਾਂ ਨੇ ਪੰਜਾਬੀ ਵਿਆਕਰਨ ਤੇ ਰਿਸਰਚ ਕਰੀ ਹੋਈ ਆ, ਲਿਖੀ ਹੋਈ ਆ। ਤਾਂ ਉਹ ਕਹਿੰਦਾ ਕਿ ਜਿਹੜਾ ਪੜਨਾਮ ਆ ਦਾ, ਉਹਦੇ ਵਿੱਚ ਉਹਨਾਂ ਨੇ ਦਿੱਤਾ ਵੀ ਸੀਗਾ, ਮਤਲਬ ਬੁੱਕ ਦਾ ਇੱਕ ਸੌ ਚੌਵੀ ਨੰਬਰ ਪੇਜ ਆ। ਉਹ ਕਹਿੰਦੇ ਜਿਹੜਾ ਪੜਨਾਮ ਆ ਉਹ ਸਹੀ ਸ਼ਬਦ ਨਹੀਂਗਾ, ਕਿ ਮਤਲਬ ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਪੜਨਾਮ ਕਹਿ ਦਈਏ। ਕਈ ਵਾਰ ਜਿਵੇਂ ਪਿੱਛੇ ਇੱਕ ਸਵਾਲ ਆਇਆ ਸੀ ਫੋਕਲੋਰ, ਫੋਕਲੋਰ ਦੀ ਥਾਂ ਤੇ ਆਪਾਂ ਕਿਹੜਾ ਸ਼ਬਦ ਵਰਤਦੇ ਹਾਂ ਤੇ ਉਹ ਸ਼ਬਦ ਕਿੰਨਾ ਨੇ ਦਿੱਤਾ, ਵਣਜਾਰਾ ਬੇਦੀ ਆਪਾਂ ਕਲਾਸ 'ਚ ਕਰਿਆ ਸੀਗਾ। ਕਈ ਵਾਰੀ ਜਿਨ੍ਹਾਂ ਨੇ ਪਹਿਲੀ ਵਾਰ ਆਪਣਾ ਵਿਆਕਰਨ ਲਿਖਿਆ, ਪੰਜਾਬੀ ਦਾ ਪਹਿਲੀ ਵਾਰ ਵਿਆਕਰਨ ਲਿਖਿਆ, ਉਹਨਾਂ ਦੇ ਬੇਸ ਤੇ ਵੀ ਪੁੱਛ ਲੈਂਦੇ ਨੇ ਕਿ ਉਹ ਕਿੰਨੀਆਂ ਸ਼ਬਦ ਸ਼੍ਰੇਣੀਆਂ ਮੰਨਦੇ ਸੀ। ਜਿਵੇਂ ਹੁਣ ਬੂਟਾ ਸਿੰਘ ਬਰਾੜ ਕਿੰਨੀਆਂ ਸ਼ਬਦ ਸ਼੍ਰੇਣੀਆਂ ਮੰਨਦਾ, ਦੱਸੋ? ਬੂਟਾ ਸਿੰਘ ਬਰਾੜ ਅੱਗੇ ਕੀ ਮਤਲਬ ਕਿਸਮਾਂ ਦੇ ਵਿੱਚ ਵੀ ਫਰਕ ਪਾਉਂਦਾ, ਪੀਟੀ ਪਲੱਸ ਵੀ ਕੁਝ ਹੋਰ ਮੰਨਦੀ ਪਈ ਆ, ਬੂਟਾ ਸਿੰਘ ਬਰਾੜ ਕੁਝ ਹੋਰ ਮੰਨਦਾ ਪਿਆ। ਓਕੇ, ਤੇ ਆਪਾਂ ਨੂੰ ਚੱਲਣਾ ਤਾਂ ਪੀਟੀ ਪਲੱਸ ਵੀ ਵਾਂਗੂ ਜਾਊਗਾ, ਪਊਗਾ। ਬਟ ਮੈਂ ਇੱਕ ਚੀਜ਼ ਦੇਖੀ, ਜਿਹੜੇ ਹੁਣ ਗਰੁੱਪ ਬੀ ਦੇ ਵਿੱਚ ਹਾਈ ਲੈਵਲ ਦੇ ਪਾਏ ਜਾਂਦੇ ਨਾ, ਉਹ ਚੀਜ਼ਾਂ ਨੂੰ ਦੂਣੀ ਚੰਦ ਕਵਰ ਕਰਦਾ, ਕਿਉਂਕਿ ਉਹਨਾਂ ਦੀ ਬਹੁਤ ਜ਼ਿਆਦਾ ਰਿਸਰਚ ਸੀਗੀ। ਤਾਂ ਦੂਣੀ ਚੰਦ ਪੜਨਾਮ ਸ਼ਬਦ ਨਹੀਂ ਕਹਿੰਦਾ, ਉਹ ਕਹਿੰਦਾ ਸਰਬਨਾਮ। ਲਿਖ ਲਿਓ ਨੋਟਸਾਂ ਦੇ ਵਿੱਚ, ਦੇਖਣ ਨੂੰ ਮਿਲੂਗਾ, ਕਿਉਂਕਿ ਕਹਿੰਦੇ ਨੇ ਪੇਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸੈੱਟ ਕਰਦੀ ਆ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹਮੇਸ਼ਾ ਹੀ ਮਤਲਬ ਵਧੀਆ ਯੂਨੀਵਰਸਿਟੀ ਆ, ਵਧੀਆ ਲੈਵਲ ਦਾ ਪੇਪਰ ਸੈੱਟ ਕਰੂਗੀ। ਤਾਂ ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ, ਉਹ ਕਹਿੰਦੇ ਕਿ ਮਤਲਬ ਨਾਮ ਦੀ ਕੋਈ ਲਿਮਟ ਨਹੀਂ, ਸਭ ਤੋਂ ਵੱਧ ਸਾਡੇ ਕੋਲੇ ਨਾਮ ਹੀ ਨੇ। ਹਾਂਜੀ, ਮੇਰੇ ਕੋਲ ਇਹ ਹੈ, ਮਤਲਬ ਨਾਮ ਦੀ ਕੋਈ ਲਿਮਟ ਨਹੀਂ, ਨਾਮ ਮਤਲਬ ਕੋਈ ਵੀ ਸ਼ਬਦ ਸਭ ਤੋਂ ਵੱਧ ਆਪਾਂ ਨੂੰ ਨਾਮ ਦੇ ਵਿੱਚ ਹੀ ਮਿਲਦੇ ਨੇ। ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕੀ ਆਖਦੇ ਹਾਂ? ਪੜਨਾਮ। ਇਹ ਕਹਿੰਦੇ ਕਿ ਪੜਨਾਮ ਸ਼ਬਦ ਸਹੀ ਨਹੀਂਗਾ, ਤਾਂ ਉਹਦੀ ਥਾਂ ਤੇ ਅਸੀਂ ਕੀ ਵਰਤ ਸਕਦੇ ਹਾਂ? ਸਰਬਨਾਮ ਵਰਤ ਸਕਦੇ ਹਾਂ। ਤਾਂ ਹੁਣ ਮੈਂ ਕੱਲ ਨੂੰ ਵੀ ਜਿੰਨੇ ਕੇ ਵੀ ਲੈ ਕੇ ਆਈ ਸ਼ਬਦ, ਮਤਲਬ ਕਿੰਨੇ ਜਿੰਨੇ ਵੀ ਮੈਂ ਸਵਾਲ ਲੈ ਕੇ ਆਈ, ਤਾਂ ਆਪਾਂ ਦੁਨੀ ਚੰਦ ਨੂੰ ਵੀ ਕਵਰ ਕਰ ਲਾਂਗੇ। ਬੂਟਾ ਸਿੰਘ ਬਰਾੜ ਦੀਆਂ ਵੀ ਕੁਛ ਕੁ ਸਟੇਟਮੈਂਟ ਆ, ਭਾਸ਼ਾ ਵਿਭਾਗ ਪਟਿਆਲੇ ਦੀਆਂ ਵੀ ਹੈਗੀਆਂ ਨੇ, ਤੇ ਕੁਛ ਕੁ ਨੌਵੀਂ ਦਸਵੀਂ ਦੀ ਕਿਤਾਬ ਦਾ ਕੱਲ ਨੂੰ ਖਤਮ ਹੀ ਕਰ ਦਾਂਗੇ ਆਪਾਂ। ਤੇ ਥੋੜੇ ਬਹੁਤੇ ਰਹਿ ਗਏ ਆਪਣੇ ਕੋਲੇ ਪੀ ਵਾਈ ਕਿਊ, ਤੇ ਕੱਲ ਨੂੰ ਪੜਨਾਮ ਖਤਮ ਹੋ ਜਾਊਗਾ। ਅੱਜ ਇੱਕ ਵਾਰੀ ਪੜਨਾਮ ਪੜ੍ਹ ਕੇ ਆਇਓ, ਫਿਰ ਡਾਊਟ ਨਹੀਂ ਰਹੂਗਾ। ਹੁਣ ਮੈਨੂੰ ਦੱਸੋ ਕਲਾਸ ਕਿੱਦਾਂ ਰਹੀ? ਅੱਜ ਦੀ ਕਲਾਸ ਇੱਥੋਂ ਤੱਕ ਹੀ ਸੀਗੀ। ਓਕੇ, ਹਾਂਜੀ, ਨਹੀਂ ਦੁਨੀ ਚੰਦ ਮਤਲਬ ਵਰਤਦਾ, ਪੁੱਛ ਸਕਦੇ ਨੇ। ਹਾਂ, ਸਰਬਨਾਮ ਹਿੰਦੀ ਦੇ ਵਿੱਚ ਵੀ ਆ, ਬਟ ਦੁਨੀ ਚੰਦ ਨੇ ਕਿਹਾ ਹੋਇਆ, ਕਿਉਂਕਿ ਜਦੋਂ ਮੈਂ ਇਹ ਵੇਖਿਆ ਸੀਗਾ ਨਾ ਕਿ ਪੰਜਾਬੀ ਦੇ ਵਿੱਚ ਜਿਹੜੀ ਸੁਰ ਆ ਉਹ ਕਿਹਦੇ ਨੇੜੇ ਦੀ ਹੋ ਕੇ ਲੰਘਦੀ ਆ, ਇਹ ਦੁਨੀ ਚੰਦ ਨੇ ਮਤਲਬ ਕਰਿਆ ਹੋਇਆ, ਕਾਫੀ ਕੰਮ ਕਰਿਆ ਹੋਇਆ ਪੰਜਾਬੀ ਵਿਆਕਰਨ ਤੇ, ਤੇ ਕਾਫੀ ਇਦਾਂ ਦੀਆਂ ਸਟੇਟਮੈਂਟਾਂ ਜਿਹੜੀਆਂ ਦੁਨੀ ਚੰਦ ਦੀਆਂ ਸੀਗੀਆਂ, ਬੂਟਾ ਸਿੰਘ ਬਰਾੜ ਜਾਂ ਪ੍ਰੇਮ ਸਿੰਘ ਪ੍ਰਕਾਸ਼ ਦੀਆਂ ਨਹੀਂ ਸੀਗੀਆਂ, ਤਾਂ ਪੇਪਰ ਦੇ ਵਿੱਚ ਉੱਥੋਂ ਚੱਕੇ ਹੋਏ ਨੇ ਸਵਾਲ। ਜਦੋਂ ਆਪਾਂ ਕੋਈ ਬੁੱਕ ਪੜ੍ਹਦੇ ਹਾਂ ਤਾਂ, ਕਿਉਂਕਿ ਵੇਖੋ ਜਦੋਂ ਪੇਪਰ ਸੈੱਟ ਕਰਨਾ ਹੁੰਦਾ, ਜਿਵੇਂ ਆਪਾਂ ਵੀ ਜਿਵੇਂ ਐਮ ਏ ਪੰਜਾਬੀ ਦਾ ਪੇਪਰ ਸੈੱਟ ਕਰਦੇ ਹਾਂ, ਸਾਡੇ ਕੋਲ ਇੱਕ ਤਾਂ ਪੀ ਵਾਈ ਕਿਊ ਹੁੰਦੇ ਨੇ, ਦੂਜਾ ਉਹ ਸਟੈਂਡਰਡ ਦੀਆਂ ਬੁੱਕਸ ਹੁੰਦੀਆਂ ਨੇ, ਬਸ ਉਹਦੇ ਵਿੱਚੋਂ ਹੀ ਸਵਾਲ ਬਣਾ ਕੇ ਚਾਰ ਪੰਜ ਜਾਣਿਆਂ ਨੇ ਉਹਨੂੰ ਕਰਿਆ, ਟਿਕ ਲਾਇਆ, ਓਕੇ ਕਿ ਭੇਜ ਦਿਓ ਇਹਨੂੰ ਪਬਲਿਸ਼ ਹੋਣ ਵਾਸਤੇ। ਓਕੇ, ਕਲਾਸ ਵਧੀਆ ਲੱਗੀ ਤਾਂ ਸ਼ੁਕਰੀਆ, ਕੱਲ੍ਹ ਨੂੰ ਜ਼ਰੂਰ ਆਇਓ। ਇੱਕ ਸਵਾਲ ਹੀ ਰੋਂਗ ਹੋਇਆ, ਪਿੰਕੀ ਹੀ ਰੋਂਗ ਹੋਇਆ ਹੋਊਗਾ, ਠੀਕ ਹੈ, ਜਾਂ ਤੁਹਾਡਾ ਉਹ ਵਿਸ਼ੇਸ਼ਣ ਵਾਲਾ ਹੋਇਆ ਹੋਊਗਾ, ਕਈ ਕੁੜੀਆਂ ਵਾਲਾ। ਮਿਲਦੇ ਹਾਂ ਕੱਲ੍ਹ ਵਾਲੀ ਕਲਾਸ 'ਚ, ਲਾਸਟ ਕਲਾਸ ਹੋਊਗੀ, ਉਹ ਤੋਂ ਬਾਅਦ ਆਪਣਾ ਵਿਸ਼ੇਸ਼ਣ ਸਟਾਰਟ ਹੋ ਜਾਊਗਾ। ਤੇ ਸਤਿ ਸ਼੍ਰੀ ਅਕਾਲ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ, ਕਲਾਸ 'ਚ ਡੇਲੀ ਆਇਆ ਕਰੋ।